ਤਾਂ DSP Bishnoi ਨੇ ਕੁਝ ਨਹੀਂ ਕੀਤਾ। ਉਹਨਾਂ ਪਾਪੀਆਂ ਨੇ ਥੋੜੇ ਦਿਨਾਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੱਤਰੇ ਖਿਲਾਰ ਕੇ ਗਲੀਆਂ 'ਚ ਖਿਲਾਰੇ, ਬੜੀ ਬੇਅਦਬੀ ਕੀਤੀ। ਆਪਾਂ ਨੂੰ ਸਾਰਿਆਂ ਨੂੰ ਪਤਾ, ਹਰ ਸਿੱਖ ਹਿਰਦਾ ਰੋਇਆ, ਹਰ ਮਨੁੱਖ ਰੋਇਆ। ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੀ ਐਡੀ ਪਾਵਰ ਸੀ। ਮੈਂ ਪੜ੍ਹ ਰਹੀ ਸੀ ਕਿ ਅੰਗਰੇਜ਼ਾਂ ਦੇ ਸਮੇਂ ਵਿੱਚ ਅੰਗਰੇਜ਼ ਜਦੋਂ ਕੋਈ ਸੰਮਣ ਭੇਜਦੇ ਸੀ, ਉਹ ਪੇਸ਼ ਨਹੀਂ ਸੀ ਹੁੰਦੇ। ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਕਹਿੰਦਾ, ਮੇਰੀ ਰਾਸ਼ਟਰਪਤੀ ਅਮਰੀਕਾ ਦਾ ਜਾਂ ਹੋਰ ਵੱਡੇ ਦੇਸ਼ਾਂ ਦੇ ਰਾਸ਼ਟਰਪਤੀ ਜਿੰਨੀ ਪਾਵਰ ਹੈ। ਅੱਜ ਇਹਨਾਂ ਨੇ ਉਹ ਗਰਿਮਾ ਵੀ ਘਟਾਈ। ਉਹ ਕਹਿੰਦੀ, ਮੈਂ ਕੁਆਰੀ ਲੜਕੀ ਹਾਂ, ਮੈਂ ਨੌਜਵਾਨ ਮੁੰਡਿਆਂ 'ਚ ਬੈਠੀ ਹਾਂ, ਮੈਂ ਪਿੰਡ ਜਿਉਂਦੀ ਨਹੀਂ ਜਾਊਂਗੀ, ਚਾਹੇ ਤਾਂ ਨੌਕਰੀ ਲੈ ਕੇ ਜਾਊਂਗੀ, ਅਦਰਵਾਈਜ਼ ਪਿੰਡਾਂ ਦੇ ਲੋਕ ਮਿਹਣੇ ਦੇ ਦੇ ਮਾਰ ਦਿੰਦੇ ਆ ਵੀ ਕੁਆਰੀ ਕੁੜੀ ਮੁੰਡਿਆਂ ਦੇ ਵਿੱਚ ਬਹਿ ਕੇ ਆਈ ਹੈ। ਤਾਂ ਮੈਂ ਇਹ ਸਮਝਦੀ ਹਾਂ ਵੀ ਭਗਵੰਤ ਮਾਨ ਸਾਹਿਬ ਹਰ ਫਰੰਟ ਤੇ ਫੇਲ ਹੈ। ਮੇਰੇ ਕੋਲ ਬੀਬੀਆਂ ਆ ਕੇ ਰੋਣ ਲੱਗ ਜਾਂਦੀਆਂ ਸੀ, ਕਹਿੰਦੀਆਂ ਸੀ, ਮਾਤਾਵਾਂ ਭੈਣਾਂ ਅਸੀਂ ਦਿਹਾੜੀ ਕਰਕੇ ਆਉਂਦੀਆਂ, ਸਾਡਾ ਘਰ ਚੱਲਦਾ, ਸਾਡੇ ਮੁੰਡੇ ਤਾਂ ਸਿਲੰਡਰ ਨਹੀਂ ਛੱਡਦੇ, ਕਣਕ ਨਹੀਂ ਛੱਡਦੇ, ਜਿਹੜੀ ਮਿਲਦੀ ਉਹ ਵੇਚ ਆਉਂਦੇ ਨੇ ਤੇ ਨਸ਼ਾ ਕਰਦੇ ਨੇ। ਹਾਲਾਤ ਬਹੁਤ ਬਦ ਤੋਂ ਬੱਤਰ ਹੋ ਚੁੱਕੇ ਨੇ, ਰੋਜ਼ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਨੇ।
ਤੁਸੀਂ ਜੁੜੇ ਹੋ Nirpakh Today Punjab ਦੇ ਨਾਲ ਤੇ ਮੈਂ ਤੁਹਾਡਾ ਆਪਣਾ ਕੁਲਦੀਪ ਸਿੰਘ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚੋਂ ਜੋ ਬਾਗੀ ਸੁਰਾਂ ਨਿਕਲਦੀਆਂ ਨੇ, ਅਕਾਲੀ ਦਲ ਦੋ ਫਾੜ ਹੁੰਦੀ ਆਈ, ਤਾਂ ਉਸ ਤੋਂ ਬਾਅਦ ਆ ਜਿਹੜੇ ਅਕਾਲੀ ਦਲ ਦੇ ਲੀਡਰ ਹੈ ਇੱਕ ਨਵੀਂ ਪਾਰਟੀ ਦਾ ਆਗਾਜ਼ ਕਰਦੇ ਨੇ, ਨਵੀਆਂ ਜਿਹੜੀਆਂ ਵਿਉਂਤਾਂ ਬਣਾਉਂਦੇ ਨੇ। ਸੁਖਬੀਰ ਸਿੰਘ ਬਾਦਲ ਨੂੰ ਆ ਜਿਹੜਾ ਪ੍ਰਧਾਨਗੀ ਤੋਂ ਲਾਂਭੇ ਕਰਨ ਦੇ ਲਈ ਵੱਡੀਆਂ ਵਿਉਂਤਾਂ ਘੜੀਆਂ ਜਾ ਰਹੀਆਂ ਨੇ। ਤਾਂ ਮੀਡੀਆ ਦਾ ਜ਼ੋਰ ਉਧਰ ਲੱਗਾ ਹੋਇਆ, ਤਾਂ ਪੰਜਾਬ ਦੇ ਲੋਕਾਂ ਦੇ ਜਿਹੜੇ ਮੁੱਦੇ ਨੇ ਜਿਉਂ ਤੋਂ ਤਿਉਂ ਨੇ, ਜੋ ਮੁਸ਼ਕਲਾਂ ਨੇ ਉਹਨਾਂ ਦੀਆਂ ਜਿਉਂ ਤੋਂ ਤਿਉਂ ਨੇ। ਵਿਰੋਧੀ ਧਿਰਾਂ ਨੇ ਲੋਕਾਂ ਦੇ ਮੁੱਦੇ ਪੰਜਾਬ ਸਰਕਾਰ ਨੂੰ, ਜਿਹੜੀ ਸੱਤਾ ਦੇ ਵਿੱਚ ਸਰਕਾਰ ਹੈ, ਉਹਨਾਂ ਨੂੰ ਦੱਸਣੇ ਹੁੰਦੇ ਆ, ਪਰ ਵਿਰੋਧੀ ਧਿਰਾਂ ਲੱਗੀਆਂ ਹੋਈਆਂ ਨੇ ਇੱਕ ਦੂਜੇ ਨੂੰ ਨੋਕਾ ਚੋਕੀ ਕਰਨ ਦੇ ਲਈ। ਤਾਂ ਇਸ ਵਿਸ਼ੇ ਤੇ ਗੱਲਬਾਤ ਕਰਾਂਗੇ, ਗੱਲਬਾਤ ਸੀਐਮ ਭਗਵੰਤ ਮਾਨ ਦੀ ਵੀ ਕਰਾਂਗੇ, ਜੋ ਕਿ ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਤੇ ਵੱਡੇ ਵੱਡੇ ਐਲਾਨ ਕੀਤੇ ਆ। ਜੋ ਐਲਾਨ ਕੀਤੇ ਆ ਉਹਦੇ ਨਾਲ ਲੋਕਾਂ ਦਾ ਫਾਇਦਾ ਹੋਵੇਗਾ ਜਾਂ ਨਹੀਂ, ਜੋ ਕੰਮ ਦੱਸੇ ਗਏ ਆ ਉੱਥੇ ਉਹ ਲੋਕਾਂ ਦੇ ਵਿੱਚ ਜ਼ੀਰੋ ਗਰਾਊਂਡ ਲੈਵਲ ਤੇ ਹੋਣਗੇ ਜਾਂ ਨਹੀਂ, ਇਸ ਵਿਸ਼ੇ ਤੇ ਗੱਲਬਾਤ ਕਰਾਂਗੇ। ਗੱਲਬਾਤ ਕਰਨ ਦੇ ਲਈ ਸਾਡੇ ਨਾਲ ਮੌਜੂਦ ਨੇ ਰਜਿੰਦਰ ਕੌਰ ਭੈਣ ਜੀ, ਸਤਿ ਸ਼੍ਰੀ ਅਕਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭੈਣ, ਅਕਾਲੀ ਦਲ ਦੋ ਫਾੜ ਹੋਈ ਹੈ ਤਾਂ ਮੀਡੀਆ ਦਾ ਵੀ ਜ਼ੋਰ ਲੱਗਿਆ ਹੋਇਆ, ਲੋਕਾਂ ਦੇ ਮੁੱਦੇ ਜਿਉਂ ਤੋਂ ਤਿਉਂ ਨੇ। ਨਸ਼ੇ ਦੀ ਗੱਲ ਕਰੀਏ ਆਪਾਂ, ਬੇਰੁਜ਼ਗਾਰੀ ਦੀ ਗੱਲ ਕਰੀਏ, ਚਾਹੇ ਸੀਐਮ ਭਗਵੰਤ ਮਾਨ ਕਹਿੰਦੇ ਨੇ ਕਿ ਅਸੀਂ ਰੁਜ਼ਗਾਰ ਦਿੱਤਾ, ਪਰ ਲੋਕ ਬੇਰੁਜ਼ਗਾਰੀ ਕਰਕੇ ਨੌਜਵਾਨੀ ਆ ਜਿਹੜੀ ਨਸ਼ਿਆਂ ਦੀ ਦਲਦਲ ਦੇ ਵਿੱਚ ਫਸੀ ਹੋਈ ਹੈ। ਪਰ ਅਕਾਲੀ ਦਲ ਦੋ ਫਾੜ ਹੋਈ ਹੈ, ਉਹਦੇ ਨਾਲ ਲੋਕਾਂ ਦਾ ਫਾਇਦਾ ਹੋਵੇਗਾ?
ਬਹੁਤ ਸੋਹਣਾ ਸਵਾਲ ਪੁੱਛਿਆ ਤੁਸੀਂ। ਜੇ ਅਕਾਲੀ ਦਲ ਵਿੱਚ ਕੋਈ ਅੱਜ ਦੁਫੇੜ ਪਈ ਹੈ, ਮੈਂ ਚਰਨਜੀਤ ਸਿੰਘ ਬਰਾੜ ਜੀ ਦਾ ਇੰਟਰਵਿਊ ਸੁਣ ਰਹੀ ਸੀ। ਮੈਂ ਬਰਾੜ ਸਾਹਿਬ ਨੂੰ, ਢੀਂਡਸਾ ਸਾਹਿਬ ਨੂੰ, ਬੀਬੀ ਜਗੀਰ ਕੌਰ ਨੂੰ, ਚੰਦੂ ਮਾਜਰਾ ਜੀ ਨੂੰ ਇੱਕ ਸਾਂਝਾ ਸਵਾਲ ਪੁੱਛਣਾ ਚਾਹੁੰਦੀ ਹਾਂ। ਜਿਹੜੇ ਤੁਸੀਂ ਪ੍ਰਸ਼ਨ ਅੱਜ ਅਰਾਈਜ਼ ਕੀਤੇ ਨੇ, ਇਹ ਤੁਹਾਨੂੰ ਕਈ ਸਾਲ ਪਹਿਲਾਂ ਕਰ ਦੇਣੇ ਚਾਹੀਦੇ ਸੀ। 2 ਜੂਨ, 1 ਜੂਨ 2015 ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਸਰੂਪ ਚੋਰੀ ਹੁੰਦੇ ਆ ਬੁਰਜ ਜਵਾਹਰ ਸਿੰਘ ਵਾਲਾ ਤੋਂ।
ਉਹਦੇ ਸੰਬੰਧ ਵਿੱਚ ਬੜੇ ਮਤਲਬ ਸੜਕਾਂ ਜਾਮ ਕੀਤੀਆਂ ਜਾਂਦੀਆਂ, ਸਿੱਖ ਸੰਗਤਾਂ ਵੱਲੋਂ ਸੜਕਾਂ 'ਤੇ ਧਰਨੇ ਦਿੱਤੇ ਜਾਂਦੇ ਆ, ਤਾਂ ਉਹ ਪਾਪੀ ਮਨੁੱਖ ਸਾਨੂੰ ਥ੍ਰੈਟ ਕਰਦੇ ਆ ਸਾਰੇ ਸਿੱਖਾਂ ਨੂੰ। ਗੁਰਦੁਆਰਾ ਸਾਹਿਬ ਦੇ ਬਾਹਰ ਅੱਗੇ ਉਹ ਪੈਂਫਲੇਟ ਲਾ ਦਿੰਦੇ ਆ ਕਿ ਤੁਹਾਡਾ ਗੁਰੂ ਸਾਡੇ ਕੋਲ ਆ, ਕਰ ਲਓ ਕੀ ਕਰਦੇ ਹੋ। ਤਾਂ ਉਹ ਪਾਪੀ ਆਪਦੇ ਇਸ ਕੰਮ 'ਚ ਕਾਮਯਾਬ ਰਹਿੰਦੇ ਨੇ। ਤੁਹਾਡੀ ਭੈਣ ਰਜਿੰਦਰ ਕੌਰ, ਮੇਰੇ ਪਤੀ ਸਰਦਾਰ ਕੁਲਦੀਪ ਸਿੰਘ ਖਾਲਸਾ, ਕਾਹਨ ਸਿੰਘ ਵਾਲਾ ਤੇ ਦੋ ਤਿੰਨ ਹੋਰ ਸਾਡੇ ਨਾਲ ਸਿੱਖ ਨੁਮਾਇੰਦੇ, ਅਸੀਂ ਡੀਐਸਪੀ ਬਿਸ਼ਨੋਈ ਨੂੰ ਜਾ ਕੇ ਮਿਲਦੇ ਹਾਂ। ਪਹਿਲਾਂ ਤਾਂ ਸਾਨੂੰ ਮਿਲਣ ਦਾ ਟਾਈਮ ਨਹੀਂ ਦਿੰਦੇ। 2-3 ਘੰਟੇ ਅਸੀਂ ਚਾਰ ਇੰਤਜ਼ਾਰ ਕਰਕੇ ਜੋ ਸ਼ਾਮ ਨੂੰ ਮਿਲਣ ਜਾਂਦੇ ਹਾਂ, ਤਾਂ ਅਸੀਂ ਡੀਐਸਪੀ ਬਿਸ਼ਨੋਈ ਨੂੰ ਇੱਕ ਮੈਮੋਰੰਡਮ ਦਿੰਦੇ ਹਾਂ, ਯਾਦ ਪੱਤਰ ਦਿੰਦੇ ਹਾਂ, ਮੰਗ ਪੱਤਰ ਦਿੰਦੇ ਹਾਂ, ਜੋ ਕਿ ਸਪੋਕਸਮੈਨ ਦੇ ਪਹਿਲੇ ਪੰਨੇ ਤੇ ਵੀ ਲੱਗਿਆ। ਤਾਂ ਇਹ ਗੱਲ ਸੀ ਕਿ ਭਾਈ ਉਹਨਾਂ ਨੇ ਸਾਨੂੰ ਥ੍ਰੈਟ ਦਿੱਤੀ ਹੈ ਕਿ ਤੁਹਾਡਾ ਗੁਰੂ ਸਾਹਿਬ ਸਾਡੇ ਕੋਲ ਹੈ, ਕਰ ਲਓ ਕੀ ਕਰਦੇ ਹੋ। ਤਾਂ ਡੀਐਸਪੀ ਬਿਸ਼ਨੋਈ ਨੇ ਕੁਝ ਨਹੀਂ ਕੀਤਾ। ਉਹਨਾਂ ਪਾਪੀਆਂ ਨੇ ਥੋੜੇ ਦਿਨਾਂ ਬਾਅਦ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪੱਤਰੇ ਖਿਲਾਰ ਕੇ ਗਲੀਆਂ 'ਚ ਖਿਲਾਰੇ, ਬੜੀ ਬੇਅਦਬੀ ਕੀਤੀ। ਆਪਾਂ ਨੂੰ ਸਾਰਿਆਂ ਨੂੰ ਪਤਾ ਹੈ। ਹਰ ਸਿੱਖ ਹਿਰਦਾ ਰੋਇਆ, ਹਰ ਮਨੁੱਖ ਰੋਇਆ, ਮਾਨਵਤਾ ਨੂੰ ਪਿਆਰ ਕਰਨ ਵਾਲਾ, ਕਿਉਂਕਿ ਗੁਰੂ ਗ੍ਰੰਥ ਸਾਹਿਬ ਮਹਾਰਾਜ ਸਾਰੀ ਲੋਕਾਈ ਦੇ ਗੁਰੂ ਨੇ, ਉਪਦੇਸ਼ ਚੌ ਵਰਨਾ ਕੋ ਸਾਂਝਾ। ਤਾਂ ਉੱਥੇ ਕੀ ਹੋਇਆ, ਜਦੋਂ ਸਾਰੀ ਸਿੱਖ ਸੰਗਤਾਂ ਰੋ ਰਹੀਆਂ ਸੀ ਤਾਂ ਸਿੱਖ ਸੰਗਤਾਂ ਨੇ ਕੋਟਕਪੂਰਾ ਗੋਲ ਚੌਂਕ ਵਿੱਚ ਧਰਨਾ ਲਾਇਆ ਹੋਇਆ ਸੀ। 2 ਦਿਨ ਹੋ ਗਏ ਸੀ ਧਰਨਾ ਚੱਲਦੇ ਨੂੰ, ਤਾਂ ਤੀਜੇ ਦਿਨ ਸਵੇਰ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਮਤਲਬ ਜਪਜੀ ਸਾਹਿਬ ਦਾ ਪਾਠ ਹੋ ਚੁੱਕਿਆ ਸੀ। ਜਾਪ ਸਾਹਿਬ ਦਾ ਪਾਠ ਕਰ ਰਹੀ ਸੰਗਤ ਤੇ ਇਸੇ ਬਾਦਲ ਸਾਹਿਬ ਦੀ ਸਰਕਾਰ ਨੇ, ਉਦੋਂ ਸੁਖਬੀਰ ਬਾਦਲ ਗ੍ਰਹਿ ਮੰਤਰੀ ਸੀ, ਬਾਦਲ ਸਾਹਿਬ ਦੀ ਸਰਕਾਰ ਨੇ, ਬਾਦਲ ਸਾਹਿਬ ਦੀ ਪੁਲਿਸ ਨੇ ਪਾਠ ਕਰਦੀਆਂ ਸੰਗਤਾਂ ਤੇ ਗੰਦੇ ਪਾਣੀ ਦੀਆਂ ਬੁਛਾੜਾਂ, ਗੋਲੀਆਂ ਮਾਰੀਆਂ, ਲਾਠੀ ਚਾਰਜ ਕੀਤਾ। ਮੈਂ ਖੁਦ ਅੱਖੀ ਡਿੱਠਾ ਗਵਾਹ, ਬਹੁਤ ਸਾਰੇ ਸਿੱਖ ਉੱਥੇ ਮਤਲਬ ਜ਼ਖਮੀ ਹੋਏ। ਤਾਂ ਉਦੋਂ ਘਟਨਾਕ੍ਰਮ ਐਵੇਂ ਦਾ ਸੀ ਜਿਵੇਂ ਜਲਿਆਂਵਾਲਾ ਬਾਗ ਹੋਵੇ। ਮੇਰੇ ਸਾਹਮਣੇ ਸਿੱਖ ਉੱਥੋਂ ਕੁੱਟ ਖਾ ਕੇ ਤੁਰ ਕੇ ਕੋਟਕਪੂਰੇ ਤੋਂ ਜੈਤੋ ਤੱਕ ਆਏ ਨੇ। ਇਹ ਸਾਰਾ ਘਟਨਾਕ੍ਰਮ ਵਾਪਰਿਆ, ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ, ਸਿੱਖ ਹਿਰਦੇ ਰੋਏ। ਉਲਟਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਇਨਸਾਫ ਤਾਂ ਕੀ ਦੇਣਾ ਸੀ, ਸੌਦਾ ਸਾਧ ਦੇ ਪੋਸਟਰਾਂ ਨੂੰ ਬੜੀ ਵੱਡੀ ਪੁਲਿਸ ਦੀ ਪ੍ਰੋਟੈਕਸ਼ਨ ਦਿੱਤੀ ਗਈ। ਉਹਨਾਂ ਦਿਨਾਂ ਵਿੱਚ ਲਗਾਤਾਰ ਥੋੜੇ ਦਿਨਾਂ ਬਾਅਦ ਹੋਰ ਮਤਲਬ ਲਾਗਲੇ ਪਿੰਡਾਂ 'ਚ ਵੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਹੋਈ। ਤਾਂ ਉਲਟਾ ਕੀ ਕੀਤਾ ਇਹਨਾਂ ਨੇ, ਦੋ ਭਰਾ ਸੀ ਪੰਜ ਗਰਾਈਂ ਦੇ, ਰੁਪਿੰਦਰ, ਜਸਵਿੰਦਰ, ਉਹਨਾਂ ਤੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਬੇਅਦਬੀ ਦਾ ਦੋਸ਼ ਲਾ ਕੇ ਆਲ ਵਰਲਡ ਵਿੱਚ ਸਿੱਖਾਂ ਨੂੰ ਬਦਨਾਮ ਕੀਤਾ ਕਿ ਸਿੱਖ ਆਪ ਹੀ ਆਪਣੇ ਗੁਰੂ ਸਾਹਿਬ ਦੀ ਬੇਅਦਬੀ ਕਰਦੇ ਆ। ਇਹ ਜਿਹੜੇ ਧੜੇ ਅੱਜ ਸੁਖਬੀਰ ਬਾਦਲ ਨੂੰ ਦੋਸ਼ੀ ਠਹਿਰਾ ਰਹੇ ਆ, ਮੈਂ ਇਹਨਾਂ ਨੂੰ ਸਵਾਲ ਪੁੱਛਦੀ ਹਾਂ, ਚਾਹੇ ਉਹ ਚੰਦੂ ਮਾਜਰਾ ਸਾਹਿਬ ਹੈ, ਚਾਹੇ ਢੀਂਡਸਾ ਸਾਹਿਬ ਹੈ, ਚਾਹੇ ਮਲੂਕਾ ਸਾਹਿਬ ਹੈ, ਚਾਹੇ ਬੀਬੀ ਜਗੀਰ ਕੌਰ ਹੈ, ਈਵਨ ਕਿ ਚਰਨਜੀਤ ਬਰਾੜ ਨੂੰ ਵੀ, ਕਿ ਤੁਸੀਂ ਮਲਾਈਆਂ ਰਲ ਕੇ ਖਾਧੀਆਂ, 10 ਸਾਲ ਰਾਜ ਭਾਗ ਹੰਡਾਇਆ, ਭਾਜਪਾ ਨਾਲ ਤੁਹਾਡੀ ਯਾਰੀ ਸੀ, ਵੱਡੇ ਵੱਡੇ ਅਹੁਦਿਆਂ ਤੇ ਰਹੇ ਹੋ, ਤੁਹਾਡੀ ਇੰਨੀ ਚਲਦੀ ਸੀ ਜਿਹਦਾ ਕੋਈ ਹਿਸਾਬ ਹੀ ਨਹੀਂ। ਲੱਖਾਂ ਲੋਕਾਂ ਨੂੰ ਤੁਸੀਂ ਮਤਲਬ ਫੋਨ ਤੇ ਤੁਹਾਡੇ ਕੰਮ ਹੁੰਦੇ ਸੀ, ਤੇ ਮਤਲਬ ਤੁਸੀਂ ਐਡੇ ਐਡੇ ਅਹੁਦੇ ਹੰਡਾ ਕੇ, ਮਲਾਈਆਂ ਖਾ ਕੇ ਅੱਜ ਇਕੱਲਾ ਸੁਖਬੀਰ ਬਾਦਲ ਕਿਵੇਂ ਦੋਸ਼ੀ ਹੈ? ਜੇ ਤੁਹਾਡੀ ਜ਼ਮੀਰ ਜਾਗਦੀ ਸੀ, ਉਦੋਂ ਅਸਤੀਫਾ ਦਿੰਦੇ, ਉਦੋਂ ਮੰਗ ਕਰਦੇ ਕਿ ਪਲਟਾ ਹੋਣਾ ਚਾਹੀਦਾ। ਤੁਸੀਂ ਵੇਖਦੇ ਰਹੇ 2015 ਤੋਂ ਲੈ ਕੇ। ਫਿਰ ਇਹ ਆਪਣੇ ਸਿਧਾਂਤਾਂ ਤੋਂ ਥਿੜਕੀ ਇਸ ਪਾਰਟੀ ਨੇ ਮੋਗੇ ਇੱਕ ਆਪਣੀ ਰੈਲੀ ਕਰਕੇ ਕਿਹਾ ਕਿ ਪੰਥਕ ਪਾਰਟੀ ਨਹੀਂ, ਇਹ ਪੰਜਾਬੀ ਪਾਰਟੀ ਹੈ।
ਇੱਥੋਂ ਤੱਕ ਵੀ ਭੈੜਾ ਸਮਾਂ ਆਇਆ ਕਿ ਸਿੱਖ ਸਮਾਜ ਦੇ ਜਿਹੜੇ ਸਿੱਖ ਸਮਾਜ ਦੇ ਆਪਣੇ ਲੀਡਰ ਨੇ ਜਾਂ ਸੰਤ ਸਮਾਜ ਆ, ਉਹਨਾਂ ਨੇ ਇੱਕ ਲਹੂ ਦਾ ਖੱਪਰ ਭਰ ਕੇ ਪੇਸ਼ ਕੀਤਾ ਬਾਦਲ ਸਾਹਿਬ ਨੂੰ ਕਿ ਕੌਮ ਦਾ ਹੋਰ ਕਿੰਨਾ ਕੁ ਲਹੂ ਪੀਣਾ। ਐਡੇ ਭਿਆਨਕ ਸਮੇਂ ਇਸ ਕੌਮ ਤੇ ਆਏ, ਪੰਥ ਤੇ ਆਏ, ਉਦੋਂ ਇਹ ਲੋਕ ਨਹੀਂ ਜਾਗੇ। ਕਿਉਂ ਨਹੀਂ ਜਾਗੇ? ਇਹਨਾਂ ਨੂੰ ਉਮੀਦ ਸੀ ਕਿ ਉੱਠਦਾ ਬੁੱਲ ਡਿੱਗੂਗਾ, ਸਾਨੂੰ ਸੱਤਾ ਦਾ ਆਨੰਦ ਮਾਣਨ ਨੂੰ ਮਿਲੂਗਾ। ਇਹ ਤਾਂ ਲਗਾਤਾਰ ਪੰਜ ਵਾਰ ਜਦੋਂ ਇਹ ਹਾਰੇ, ਇਹਨਾਂ ਲੋਕਾਂ ਨੇ ਦੇਖਿਆ ਕਿ ਹੁਣ ਸਾਡੇ ਉੱਠਣ ਦਾ ਕੋਈ ਮੌਕਾ ਨਜ਼ਰ ਨਹੀਂ ਆ ਰਿਹਾ, ਆਪਣਾ ਸਿਆਸੀ ਭਵਿੱਖ ਖਤਮ ਹੁੰਦਾ ਨਜ਼ਰ ਆ ਰਿਹਾ। ਜੇ ਤੁਸੀਂ ਬਠਿੰਡੇ ਵਾਲੀ ਸੀਟ ਨੂੰ ਤੇ ਫਿਰੋਜ਼ਪੁਰ ਵਾਲੀ ਸੀਟ ਨੂੰ ਕੱਢ ਦਿੰਦੇ ਹੋ ਤਾਂ ਅਕਾਲੀ ਦਲ ਬਾਦਲ ਕੋਲ ਸਿਰਫ 6% ਵੋਟ ਬੈਂਕ ਰਹਿ ਗਿਆ। ਅੱਜ ਇਕੱਲਾ ਸੁਖਬੀਰ ਬਾਦਲ ਜ਼ਿੰਮੇਵਾਰ ਨਹੀਂ, ਇਹ ਸਾਰੇ ਲੋਕ ਜ਼ਿੰਮੇਵਾਰ ਨੇ ਜਿਨ੍ਹਾਂ ਨੇ ਰਲ ਕੇ ਮਲਾਈਆਂ ਖਾਧੀਆਂ। ਹਰ ਮਾੜਾ ਚੰਗਾ ਕੰਮ ਇਹਨਾਂ ਦੇ ਸਾਹਮਣੇ ਹੋਇਆ, ਇਹ ਚੁੱਪ ਰਹੇ। ਕੋਈ ਜ਼ੁਲਮ ਹੁੰਦਾ ਵੇਖ ਕੇ ਚੁੱਪ ਰਹਿਣਾ ਵੀ ਬਹੁਤ ਵੱਡਾ ਗੁਨਾਹ ਹੈ। ਸੌਦਾ ਸਾਧ ਨੇ ਮਾਫੀ ਮੰਗੀ ਨਹੀਂ, ਫਿਰ ਵੀ ਉਹਨੂੰ ਮਾਫੀ ਦਿੱਤੀ ਗਈ। 96 ਲੱਖ ਰੁਪਈਆ ਸਿੱਖ ਸੰਗਤ ਦਾ ਇੰਨਾ ਮਤਲਬ ਮਾਫੀ ਵਾਲੀ ਐਡ ਦੇਣ 'ਚ ਅਖਬਾਰਾਂ ਨੂੰ 96 ਲੱਖ ਰੁਪਈਆ ਸ਼੍ਰੋਮਣੀ ਕਮੇਟੀ ਦਾ ਖਰਚਾ, ਇਹ ਕਿੱਡਾ ਵੱਡਾ ਗੁਨਾਹ ਹੈ? ਉਦੋਂ ਤੁਸੀਂ ਲੋਕ ਨਹੀਂ ਬੋਲੇ, ਅੱਜ ਤੁਸੀਂ ਸਾਰੇ ਬਰਾਬਰ ਦੇ ਗੁਨਾਹਗਾਰ ਹੋ। ਅੱਜ ਤੁਹਾਨੂੰ ਨਜ਼ਰ ਆ ਰਿਹਾ ਕਿ ਤੁਹਾਡੇ ਥੱਲੋਂ ਸਿਆਸੀ ਜ਼ਮੀਨ ਖਿਸਕ ਗਈ, ਵੀ ਸਾਡੇ ਬੱਚਿਆਂ ਦਾ ਸਿਆਸੀ ਭਵਿੱਖ ਕੀ ਹੋਊਗਾ, ਕਿਉਂਕਿ ਸਿਆਸਤ ਖਤਮ ਹੋ ਗਈ। ਅਕਾਲੀ ਦਲ ਬਾਦਲ ਬਿਲਕੁਲ ਖਤਮ ਹੋਣ ਦੀ ਕਗਾਰ ਤੇ ਹੈ। ਇਹਦੇ ਵਿੱਚ ਮੈਂ ਇਕੱਲੇ ਸੁਖਬੀਰ ਬਾਦਲ ਨੂੰ ਦੋਸ਼ੀ ਨਹੀਂ ਸਮਝਦੀ, ਇਹ ਸਾਰੇ ਬਰਾਬਰ ਦੇ ਦੋਸ਼ੀ ਨੇ। ਉਦੋਂ ਨਾ ਬੋਲੇ ਇਹ ਜਦੋਂ ਸੁਮੇਧ ਸੈਣੀ ਨੂੰ ਡੀਜੀਪੀ ਲਾਇਆ ਗਿਆ। ਇਜ਼ਹਾਰ ਆਲਮ ਜੀ ਨੇ ਸਿੱਖਾਂ ਨੂੰ ਮਾਰਨ 'ਚ, ਸਿੱਖ ਨੌਜਵਾਨਾਂ ਨੂੰ ਮਾਰਨ ਲਈ ਆਲਮ ਸੈਨਾ ਬਣਾਈ ਸੀ, ਉਹਨੂੰ ਨਹੀਂ ਤੁਸੀਂ ਮਤਲਬ ਉਹਨੂੰ ਉੱਚੇ ਅਹੁਦੇ ਦੇ ਕੇ ਨਵਾਜਿਆ। ਉਹਦੀ ਪਤਨੀ ਨੂੰ ਅਕਾਲੀ ਦਲ ਵਿੱਚ ਬਹੁਤ ਵੱਡਾ ਉੱਚਾ ਅਹੁਦਾ ਦਿੱਤਾ। ਹਰ ਥਾਂ ਤੇ ਤੁਸੀਂ ਸਿੱਖ ਮਫਾਦ, ਸਿੱਖ ਮਸਲੇ, ਸਿੱਖ ਮਤਲਬ ਜਿਹੜੀ ਤੁਹਾਨੂੰ ਮਤਲਬ ਪਹਿਲ ਦੇਣੀ ਚਾਹੀਦੀ ਸੀ ਸਿੱਖ ਮੁੱਦਿਆਂ ਤੇ, ਉਹਨਾਂ ਨੂੰ ਵਿਸਾਰਿਆ। ਤੁਸੀਂ ਜਦੋਂ 78 ਤੋਂ ਲੈ ਕੇ 92 ਤੱਕ ਕਾਂਗਰਸ ਦੇ ਰਾਜ ਵਿੱਚ ਝੂਠੇ ਪੁਲਿਸ ਮੁਕਾਬਲੇ ਹੋਏ ਸੀ, ਉਦੋਂ ਇਹਨਾਂ ਨੇ ਸਿੱਖਾਂ ਨਾਲ ਵਾਅਦਾ ਕੀਤਾ ਸੀ ਕਿ ਜਦੋਂ ਸਾਡਾ ਰਾਜ ਆਊਗਾ, ਜਿਹੜੇ ਪੁਲਿਸ ਵਾਲਿਆਂ ਨੇ ਝੂਠੇ ਪੁਲਿਸ ਮੁਕਾਬਲੇ ਕਰਕੇ ਪ੍ਰਮੋਸ਼ਨਾਂ ਲਈਆਂ, ਉਹਨਾਂ ਦੇ ਡਿਮੋਸ਼ਨਾਂ ਹੋਣਗੀਆਂ। ਕਿਸੇ ਇੱਕ ਵਿਸ਼ੇ ਤੇ ਦੱਸੋ ਇਹਨਾਂ ਨੇ ਆਪਦੀ ਪਕੜ ਰੱਖੀ ਹੋਵੇ। ਪੰਜਾਬ ਦੇ ਪਾਣੀਆਂ ਦੀ ਗੱਲ, ਚੰਡੀਗੜ੍ਹ ਦੀ ਗੱਲ, ਚੰਡੀਗੜ੍ਹ ਪੰਜਾਬ ਦਾ ਸੀ, ਉਤੋਂ ਸਾਡਾ ਦਾਈਆ ਖਤਮ ਕਰਤਾ। ਭਾਖੜਾ ਮੈਨੇਜਮੈਂਟ ਬੋਰਡ 'ਚ ਅੱਜ ਸਾਡੀ ਮੈਂਬਰੀ ਹੈ ਨਹੀਂ। ਜਦੋਂ ਤੁਸੀਂ ਬਿਨਾਂ ਸ਼ਰਤਾਂ ਤੋਂ ਮਤਲਬ ਭਾਜਪਾ ਨੂੰ ਆਪਣਾ ਸਮਰਥਨ ਦਿੰਦੇ ਹੋ, ਇਕੱਲੀ ਬੀਬਾ ਹਰਸਿਮਰਤ ਦੀ ਵਜ਼ੀਰੀ ਲੈਂਦੇ ਹੋ, ਉਦੋਂ ਤੁਸੀਂ ਸਾਡੇ ਮੁੱਦੇ ਕਿਉਂ ਵਿਸਾਰੇ? ਪੰਜਾਬ ਦੇ ਪਾਣੀਆਂ ਦੀ ਗੱਲ ਕਰਦੇ, ਪੰਜਾਬ ਦੇ ਹੋਰ ਪਹਿਲ ਦੇ ਆਧਾਰ ਤੇ ਮੁੱਦਿਆਂ ਦੀ ਗੱਲ ਕਰਦੇ, ਚੰਡੀਗੜ੍ਹ ਪੰਜਾਬ ਦੀ ਗੱਲ ਕਰਦੇ, ਸਾਡੇ ਪਾਣੀ ਮਤਲਬ ਹੋਰ ਡੂੰਘੇ ਹੋ ਰਹੇ ਆ। ਧੱਕੇ ਨਾਲ ਪੰਜਾਬ ਬਾਦਲ ਸਾਹਿਬ ਦੇ ਰਾਜ ਵਿੱਚ ਧੱਕੇ ਨਾਲ 25 ਲੱਖ ਟਿਊਬਵੈੱਲਾਂ ਦੇ ਕਨੈਕਸ਼ਨ ਦਿੱਤੇ ਜਾਂਦੇ ਆ। ਇਹ ਵੀ ਇੱਕ ਸਾਜ਼ਿਸ਼ ਹੈ ਕੇਂਦਰ ਦੀ, ਪੰਜਾਬ ਨੂੰ ਬੰਜਰ ਕਰਨਾ ਚਾਹੁੰਦੇ ਆ। ਪੰਜਾਬ ਦੇ ਵਿੱਚੋਂ ਪੰਜਾਬ ਦੇ ਲੋਕਾਂ ਨੂੰ ਤਾਂ ਮਨਫੀ ਕਰਕੇ ਇੱਥੇ ਉਹ ਰਾਜ ਕਰਨਾ ਚਾਹੁੰਦੇ ਇਸ ਧਰਤੀ ਤੇ, ਜ਼ਰਖੇਜ਼ ਧਰਤੀ ਹੈ। ਤੇ ਮੈਂ ਕਹਿੰਦੀ ਹਾਂ ਵੀ ਸਾਰੇ ਹੀ ਬਰਾਬਰ ਦੇ ਗੁਨਾਹਗਾਰ ਨੇ। ਅੱਜ ਉਹ 1 ਤਰੀਕ ਨੂੰ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਕੇ ਆਪਣੀਆਂ ਭੁੱਲਾਂ ਬਖਸ਼ਾਉਣ ਗਏ ਨੇ, ਪਰ ਉਹ ਬਹੁਤ ਵੱਡੀਆਂ ਉਹਨਾਂ ਦੀਆਂ ਭੁੱਲਾਂ ਜਿਹੜੀਆਂ ਕਿ ਬਖਸ਼ੀਆਂ ਨਹੀਂ ਜਾ ਸਕਦੀਆਂ। ਰਲ ਕੇ ਮਲਾਈਆਂ ਖਾਧੀਆਂ, ਹਰ ਮਾੜੇ ਚੰਗੇ ਕੰਮ ਵਿੱਚ ਇਹ ਨਾਲ ਰਹੇ ਨੇ, ਚਾਹੇ ਉਹ ਸੁਮੇਧ ਸੈਣੀ ਸੀ, ਚਾਹੇ ਉਹ ਦੋ ਸਿੱਖ ਬਹਿਬਲ ਵਿਖੇ ਸ਼ਹੀਦ ਕੀਤੇ ਗਏ ਗੋਲੀ ਨਾਲ, ਫਿਰ ਉਹਨਾਂ ਦੀ ਇਨਸਾਫ ਨਹੀਂ ਮਿਲਿਆ। ਸੁਖਰਾਜ ਸਿੰਘ ਉਹਨਾਂ ਦਾ ਬੇਟਾ ਸ਼ਹੀਦ ਸਿੰਘ ਦਾ ਕਿੰਨੇ ਸਾਲ ਸੜਕ ਤੇ ਮੋਰਚਾ ਲਾ ਕੇ ਬੈਠਾ ਰਿਹਾ, ਬਗੜਾਰੀ ਵਿੱਚ 3-4 ਸਾਲ ਮੋਰਚਾ ਚੱਲਦਾ ਰਿਹਾ, ਕਦੇ ਇਨਸਾਫ ਦੀ ਗੱਲ ਹੀ ਨਹੀਂ ਕੀਤੀ, ਸਗੋਂ ਲੋਕਾਂ ਨੂੰ ਬੁੱਧੂ ਬਣਾਇਆ ਗਿਆ। ਅੱਜ ਤੁਸੀਂ ਇੱਕ ਮਿੰਟ, ਇੱਕ ਮਿੰਟ, ਅੱਜ ਪੰਜਾਬ ਦੇ ਹਾਲਾਤ ਕੀ ਨੇ? ਅੱਜ ਪੰਜਾਬ ਵਿੱਚ ਨਸ਼ਿਆਂ ਦਾ ਪ੍ਰਕੋਪ ਹੈ। ਲੱਖਾ ਸਿਧਾਣਾ ਦੀ ਹੁਣ ਮੈਂ ਇੱਕ ਇੰਟਰਵਿਊ ਸੁਣ ਰਹੀ ਸੀ, ਉਹ ਕਹਿੰਦੇ 13 ਦਿਨਾਂ ਵਿੱਚ 27 ਮੁੰਡੇ ਮਰ ਗਏ। ਇਹ ਹਾਲਾਤ ਨੇ ਸਾਡੇ ਪੰਜਾਬ ਦੇ। ਅੱਜ ਸਾਡਾ ਨੌਜਵਾਨ ਪ੍ਰਵਾਸ ਕਰਕੇ ਬਾਹਰ ਚਲਾ ਗਿਆ। ਅੱਜ ਸਾਡੇ ਪਿੰਡਾਂ 'ਚ ਸਾਡੇ ਵਰਗੇ ਬਜ਼ੁਰਗ ਰਹਿ ਗਏ, ਕਿੰਨਾ ਚਿਰ ਜੀਵਾਂਗੇ ਅਸੀਂ? ਸਾਡੇ ਪੰਜਾਬ ਦੇ ਹਾਲਾਤ ਕੀ ਹੈ? ਪੰਜਾਬ ਦਾ ਭਵਿੱਖ ਕੀ ਹੈ? ਸਾਡੇ ਪਾਣੀ ਡੂੰਘੇ ਹੋ ਗਏ, ਸਾਡੇ ਪਾਣੀਆਂ ਦੇ ਵਿੱਚ ਮਤਲਬ ਬੁੱਢੇ ਨਾਲੇ ਦਾ ਕੈਮੀਕਲ ਪਾ ਕੇ ਲੋਕਾਂ ਨੂੰ ਬਿਮਾਰੀਆਂ ਤੋਂ ਪੀੜਤ ਕੀਤਾ ਜਾ ਰਿਹਾ। ਅੱਜ ਸਾਡੇ ਮਾਲਵੇ ਵਿੱਚ ਕੈਂਸਰ ਕਿੰਨਾ? ਇਹ ਗੱਲਾਂ ਤੇ ਪਹਿਰਾ ਕਿਹਨੇ ਦੇਣਾ ਸੀ? ਇਹ ਮੁੱਦੇ ਕਿਹਨੇ ਚੱਕਣੇ ਸੀ? ਇਹ ਆਪਣੇ ਮੁੱਦਿਆਂ ਨੂੰ ਛੱਡ ਕੇ ਸਿਰਫ ਆਪਣੀਆਂ ਵਜ਼ੀਰੀਆਂ ਤੇ ਹੋ ਗਏ। ਇਹਨਾਂ ਨੇ ਪੰਜਾਬ ਦਾ ਕੋਈ ਮੁੱਦਾ ਨਹੀਂ ਉਠਾਇਆ, ਨਾ ਬੰਦੀ ਸਿੰਘਾਂ ਦੀ ਗੱਲ ਕੀਤੀ, ਨਾ ਬੇਅਦਬੀ ਦਾ ਇਨਸਾਫ ਮਿਲਿਆ, ਨਾ ਨਸ਼ੇ ਹਟਾਏ। ਬੇਅਦਬੀ ਦਾ ਇਨਸਾਫ ਇਹਨਾਂ ਨੇ ਤਾਂ ਕੀ ਦੇਣਾ? ਇਹਨਾਂ ਦੇ ਰਾਜ ਵਿੱਚ ਬੇਅਦਬੀ ਹੋਈ ਹੈ। ਇਹਨਾਂ ਨੇ ਤਾਂ ਉਲਟਾ ਦੋ ਸਿੱਖ ਨੌਜਵਾਨਾਂ ਨੂੰ ਦੋਸ਼ੀ ਠਹਿਰਾ ਕੇ ਆਲ ਵਰਲਡ ਵਿੱਚ ਸਿੱਖਾਂ ਦਾ ਮਤਲਬ ਕਿਰਦਾਰ ਕੁਸ਼ੀ ਕੀਤੀ ਕਿ ਸਿੱਖ ਆਪ ਹੀ ਆਪਣੇ ਗੁਰੂ ਸਾਹਿਬ ਦੀ ਬੇਅਦਬੀ ਕਰਦੇ ਨੇ। ਇਹ ਲੋਕ ਕਦੇ ਵੀ ਬਖਸ਼ੇ ਨਹੀਂ ਜਾਣਗੇ, ਭਾਵੇਂ ਦੀਆਂ ਜਿੰਨੀ ਮਰਜ਼ੀਆਂ ਚਿੱਠੀਆਂ ਦੇਣ ਅਕਾਲ ਤਖ਼ਤ ਸਾਹਿਬ ਨੂੰ, ਪਰ ਕਦੇ ਵੀ ਬਖਸ਼ੇ ਨਹੀਂ ਜਾਣਗੇ। ਇਹਨਾਂ ਲੋਕਾਂ ਨੇ ਅਕਾਲ ਤਖ਼ਤ ਸਾਹਿਬ ਦੀ ਗਰਿਮਾ ਵੀ ਘਟਾਈ ਹੈ। ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਆਪਣੀ ਲੋੜ ਅਨੁਸਾਰ ਜਿੱਥੇ ਆਪ ਨੂੰ ਲੋੜ ਹੁੰਦੀ ਉੱਥੇ ਵਰਤ ਲੈਂਦੇ ਆ, ਜਦੋਂ ਕਿ ਅਕਾਲ ਤਖ਼ਤ ਸਾਹਿਬ ਦਾ ਐਡੀ ਸਿਰਮੌਰ ਸੰਸਥਾ ਹੈ, ਐਡਾ ਹਰ ਸਿੱਖ ਬੰਦਾ ਅਕਾਲ ਤਖ਼ਤ ਸਾਹਿਬ ਤੋਂ ਡਰਦਾ, ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਤੋਂ ਡਰਦਾ। ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਦੀ ਐਡੀ ਪਾਵਰ ਸੀ, ਮੈਂ ਪੜ੍ਹ ਰਹੀ ਸੀ ਕਿ ਅੰਗਰੇਜ਼ਾਂ ਦੇ ਸਮੇਂ ਵਿੱਚ ਅੰਗਰੇਜ਼ ਜਦੋਂ ਕੋਈ ਸੰਮਣ ਭੇਜਦੇ ਸੀ, ਉਹ ਪੇਸ਼ ਨਹੀਂ ਸੀ ਹੁੰਦੇ। ਅਕਾਲ ਤਖ਼ਤ ਸਾਹਿਬ ਦਾ ਜਥੇਦਾਰ ਕਹਿੰਦਾ ਮੇਰੀ ਰਾਸ਼ਟਰਪਤੀ ਅਮਰੀਕਾ ਦਾ ਜਾਂ ਹੋਰ ਵੱਡੇ ਦੇਸ਼ਾਂ ਦੇ ਰਾਸ਼ਟਰਪਤੀ ਜਿੰਨੀ ਪਾਵਰ ਹੈ। ਅੱਜ ਇਹਨਾਂ ਨੇ ਉਹ ਗਰਿਮਾ ਵੀ ਘਟਾਈ। ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਨੂੰ ਆਪਣੀ ਲੋੜ ਅਨੁਸਾਰ ਆਪਣੇ ਹਿੱਤਾਂ ਲਈ ਵਰਤਦੇ ਆ, ਜੋ ਕਿ ਬਹੁਤ ਹੀ ਮੰਦਭਾਗਾ ਹੈ। ਔਰ ਸ਼੍ਰੋਮਣੀ ਕਮੇਟੀ ਦੇ ਵਿੱਚ ਜੋ ਇਹ ਨਿਗਾਰ ਆਇਆ, 6-7% ਵੋਟ ਬੈਂਕ ਸੁਕੜਿਆ, ਜਾਂ ਜੇ ਪੰਜ ਚੋਣਾਂ ਲਗਾਤਾਰ ਹਾਰਨ ਤੋਂ ਬਾਅਦ ਬੋਲਿਆ, ਇਹ ਸਾਰੇ ਦੋਸ਼ੀ ਹੈ। ਇਹਨਾਂ ਨੇ ਵਜ਼ੀਰੀਆਂ ਮਾਣੀਆਂ।
ਜੀ, ਤਾਂ ਜੇਕਰ ਗੱਲ ਕੀਤੀ ਜਾਵੇ ਬੀਬਾ ਜੰਗੀਰ ਕੌਰ ਜੀ, ਇਹ ਕਹਿੰਦੇ ਨੇ ਕਿ ਲੋਕ ਆ ਜਿਹੜੇ ਸਾਨੂੰ ਮਾਫ ਕਰ ਦੇਣਗੇ, ਸੁਖਬੀਰ ਸਿੰਘ ਬਾਦਲ ਨੂੰ ਆ ਜਿਹੜਾ ਕੁਰਸੀ ਤੋਂ ਲਾਂਭੇ ਕੀਤਾ ਜਾਵੇ ਤੇ ਫਿਰ ਤੋਂ ਜਿਹੜੀ ਸ਼੍ਰੋਮਣੀ ਅਕਾਲੀ ਦਲ ਆ ਉਹ ਬਹਾਲ ਹੋ ਸਕਦੀ ਹੈ। ਲੋਕਾਂ ਜਿਹੜੀ ਬੇਅਦਬੀ ਹੋਈ ਸੀ ਉਹ ਦੇ ਲਈ ਸਾਨੂੰ ਲੋਕ ਵੀ ਮਾਫ ਕਰਨਗੇ, ਅਸੀਂ ਅਕਾਲ ਤਖਤ ਸਾਹਿਬ ਜਾ ਕੇ ਜਿਹੜਾ ਆਪਣੀ ਖਿਮਾ ਮੰਗਦੇ ਹਾਂ ਤੇ ਲੋਕ ਸਾਨੂੰ ਦੁਬਾਰਾ ਫਿਰ ਸੱਤਾ ਦੇ ਵਿੱਚ ਲੈ ਕੇ ਆਉਣਗੇ, ਕਿਉਂਕਿ ਪੰਥਕ ਪਾਰਟੀ ਹੈ, ਸਿੱਖਾਂ ਦੀ ਪਾਰਟੀ ਹੈ।
ਕਿਉਂ ਮਾਫ ਕਰਨਗੇ? ਇਹੀ ਬੀਬੀ ਜਗੀਰ ਕੌਰ ਬੀਬੀ ਵਡਾਲਾ ਦੇ ਬਰਾਬਰ ਖੜੀ, ਕਿਉਂ ਮਾਫ ਕਰਨਗੇ? ਬੀਬੀ ਪਰਮਜੀਤ ਕੌਰ ਮਤਲਬ ਜਿਹੜੇ ਆਪਣੇ ਜਿਨ੍ਹਾਂ ਨੇ ਮਨੁੱਖੀ ਅਧਿਕਾਰਾਂ ਦੀ ਗੱਲ ਕੀਤੀ ਸੀ, ਬੀਬੀ ਪਰਮਜੀਤ ਕੌਰ ਖਾਲੜਾ ਦੇ ਬਰਾਬਰ ਇਹ ਜਾ ਕੇ ਬੀਬੀ ਜਗੀਰ ਕੌਰ ਖੜੀ, ਕਿਵੇਂ ਮਾਫ ਕਰਨਗੇ ਲੋਕ? ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਟਾਈਮ ਹੈ, ਹਰ ਗੱਲ ਸਾਹਮਣੇ ਆ ਜਾਂਦੀ ਹੈ। ਜਦੋਂ ਤਿੰਨ ਕਾਲੇ ਕਾਨੂੰਨ ਕੇਂਦਰ ਲੈ ਕੇ ਆਇਆ ਤਾਂ ਇਹਨਾਂ ਨੇ ਸਾਡੇ ਮਤਲਬ ਉਹਨਾਂ ਦੀ ਪ੍ਰੋੜਤਾ ਕੀਤੀ, ਉਹਨਾਂ ਦੀ ਹਮਾਇਤ ਕੀਤੀ। ਔਰ ਇਹੀ ਮਜੀਠੀਆ ਸਾਹਿਬ ਅੰਮ੍ਰਿਤਪਾਲ ਦੇ ਉਲਟ ਬੋਲਦੇ ਰਹੇ। ਭਾਈ ਅੰਮ੍ਰਿਤਪਾਲ ਨੂੰ ਕਹਿੰਦੇ ਸੀ ਅਸੀਂ 10 ਦਿਨਾਂ 'ਚ ਸਿੱਧਾ ਕਰ ਦਾਂਗੇ। ਇਹ ਲੋਕ ਅੱਗੇ ਗੱਲਾਂ ਹੋਰ ਸੀ, ਅੱਗੇ ਕੋਈ ਬਿਆਨ ਦਿੰਦੇ ਚੰਡੀਗੜ੍ਹ ਸਾਡੇ ਤੱਕ ਪਹੁੰਚਦਾ ਹੀ ਨਹੀਂ ਸੀ। ਹੁਣ ਸੋਸ਼ਲ ਮੀਡੀਆ ਦਾ ਟਾਈਮ ਹੈ, ਇੱਕ ਇੱਕ ਗੱਲ ਇਹਨਾਂ ਦੀ ਸਾਡੇ ਤੱਕ ਪਹੁੰਚਦੀ ਹੈ। ਭਾਈ ਸਰਬਜੀਤ ਸਿੰਘ ਖਾਲਸਾ, ਜੋ ਕਿ ਸ਼ਹੀਦ ਭਾਈ ਬੇਅੰਤ ਸਿੰਘ ਦੇ ਬੇਟੇ ਹੈ, ਜਿਨ੍ਹਾਂ ਨੇ ਇੰਦਰਾ ਗਾਂਧੀ ਨੂੰ ਸੋਧਿਆ ਸੀ, ਉਹ ਸਾਡੇ ਫਰੀਦਕੋਟ ਤੋਂ ਇਲੈਕਸ਼ਨ ਲੜਦੇ ਆ, ਉਹਨਾਂ ਦੇ ਬਰਾਬਰ ਇਹਨਾਂ ਦਾ ਕੈਂਡੀਡੇਟ ਖੜਾ ਰਿਹਾ ਅਕਾਲੀ ਦਲ ਬਾਦਲ ਦਾ। ਤੇ ਔਰ ਜਿੱਥੇ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ, ਉਹਨਾਂ ਦੇ ਬਰਾਬਰ ਇਹਨਾਂ ਦਾ ਕੈਂਡੀਡੇਟ ਖੜਾ ਰਿਹਾ। ਕੀ ਲੋਕ ਦੇਖ ਨਹੀਂ ਰਹੇ? ਲੋਕ ਸਭ ਕੁਝ ਦੇਖ ਰਹੇ ਆ, ਕਦੇ ਵੀ ਇਹ ਮਾਫ ਨਹੀਂ ਕੀਤੇ ਜਾਣਗੇ। ਇਹ ਇਹਨਾਂ ਦਾ ਮਤਲਬ ਸੋਚ ਹੈ, ਪਰ ਮੈਨੂੰ ਨਹੀਂ ਲੱਗਦਾ ਕਿ ਲੋਕ ਇਹਨਾਂ ਨੂੰ ਮਾਫ ਕਰਨਗੇ।
ਪਰ ਅੱਜ ਤਾਂ ਸੁਖਬੀਰ ਸਿੰਘ ਬਾਦਲ ਵੀ ਕਹਿੰਦੇ ਨੇ, ਹਰਸਿਮਰਤ ਕੌਰ ਬਾਦਲ ਵੀ ਕਹਿੰਦੇ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਨੂੰ ਆ ਜਿਹੜਾ ਸਹੁੰ ਚੁੱਕ ਸਮਾਗਮ ਦੇ ਵਿੱਚ ਲਿਆਉਣਾ ਚਾਹੀਦਾ ਸੀ ਤੇ ਉਹਨਾਂ ਉੱਪਰੋਂ NSA ਹਟਾਉਣੀ ਚਾਹੀਦੀ ਹੈ, ਕਿ ਪੰਜਾਬ ਸਰਕਾਰ ਅੱਗੇ ਵਧ ਰਹੀ ਹੈ, BJP ਦੇ ਨਾਲ ਜਿਹੜੀਆਂ ਚਾਲਾਂ ਚੱਲ ਰਹੀ ਹੈ। ਕਹਿੰਦੇ ਵੀ ਭਾਈ ਅੰਮ੍ਰਿਤਪਾਲ ਦੇ ਉੱਪਰ NSA ਵਧਾਉਣ ਦੀ ਗੱਲ ਹੋਵੇ ਜਾਂ ਉਹਨਾਂ ਦੇ ਸਾਥੀਆਂ ਦੇ ਉੱਪਰ ਜਿਹੜੀ NSA ਵਧਾਉਣ ਦੀ ਗੱਲ ਹੋਵੇ, ਕਿ ਜਿਹੜਾ ਭਾਈ ਅੰਮ੍ਰਿਤਪਾਲ ਸਿੰਘ ਆ ਉਹਨਾਂ ਨੂੰ ਨਾ ਲਿਆਂਦਾ ਜਾਵੇ, ਕਿ ਲੋਕ ਆ ਜਿਹੜੇ ਅੱਗੇ ਤੋਂ ਜਿਹੜੀ ਸਿੱਖ ਪੰਥਕ ਜਿਹੜੀ ਵੋਟ ਆ ਉਹ ਵੱਧ ਨਾ ਸਕੇ, ਕਿ ਲੋਕ ਆ ਜਿਹੜੇ ਇਹ ਸਿੱਖੀ ਵੱਲ ਨਾ ਜਾਣ।
ਮੈਂ ਤਾਂ ਬਈ ਇਹਨਾਂ ਨਾਲ ਬਿਲਕੁਲ ਸਹਿਮਤ ਨਹੀਂ। ਇਸੇ ਬੀਬਾ ਹਰਸਿਮਰਤ ਕੌਰ ਦਾ ਮੈਂ ਬਿਆਨ ਆਪਦੇ ਕੰਨੀ ਸੁਣਿਆ, ਜਦੋਂ ਕਿ ਕਹਿ ਰਹੀ ਸੀ ਕਿ ਮਤਲਬ ਥਾਣੇ ਤੇ ਹਮਲਾ ਹੋਇਆ, ਉਹਨੂੰ ਫੜਿਆ ਜਾਣਾ ਚਾਹੀਦਾ। ਮੈਂ ਇਹਨਾਂ ਤੇ ਵਿਸ਼ਵਾਸ ਨਹੀਂ ਕਰਦੀ, ਨਾ ਹੀ ਲੋਕ ਕਰਨਗੇ। ਸੋਸ਼ਲ ਮੀਡੀਆ ਦਾ ਟਾਈਮ ਹੈ, ਹਰ ਗੱਲ ਲੋਕਾਂ ਨੂੰ ਪਤਾ ਹੈ, ਬਿਲਕੁਲ ਵਿਸ਼ਵਾਸ ਨਹੀਂ ਕਰਨਗੇ। ਇਹਦਾ ਹੀ ਭਰਾ ਮਜੀਠੀਆ ਕਹਿੰਦਾ ਸੀ ਮੈਂ 10 ਦਿਨ ਚ ਸਿੱਧਾ ਕਰ ਦੂੰ ਅੰਮ੍ਰਿਤਪਾਲ ਹੋਰਾਂ ਨੂੰ। ਹੁਣ ਲੋਕ ਇਹਨਾਂ ਤੇ ਨਹੀਂ ਧਿਜਣਗੇ। ਕੱਲ੍ਹ ਦੀ ਤਾਂ ਗੱਲ ਆ, ਜੇ ਮਹੀਨਾ ਵੀ ਨਹੀਂ ਹੋਇਆ, 2 ਤਰੀਕ ਨੂੰ ਤਾਂ ਰਿਜ਼ਲਟ ਹੀ ਆਏ, 2 ਜੂਨ ਨੂੰ, ਅੱਜ ਤਾਂ ਜੇ 1 ਜੁਲਾਈ ਹੈ, ਤੇ ਇਹਨਾਂ ਨੇ ਆਪਦੇ ਬਰਾਬਰ ਭਾਈ ਅੰਮ੍ਰਿਤਪਾਲ ਦੇ ਬਰਾਬਰ ਵੀ ਬੰਦਾ ਖੜਾਇਆ ਤੇ ਭਾਈ ਸਰਬਜੀਤ ਸਿੰਘ ਖਾਲਸਾ ਦੇ ਬਰਾਬਰ ਵੀ ਬੰਦਾ ਖੜਾਇਆ। ਹੁਣ ਜਦੋਂ ਇਹਨਾਂ ਨੂੰ ਆਪਦੀ ਇੰਨੀ ਨਮੋਸ਼ੀਜਨਕ ਹਾਰ ਹੋਈ ਹੈ, ਇਹਨਾਂ ਦੀ ਜ਼ਮਾਨਤ ਜ਼ਬਤ ਹੋਈ ਹੈ, ਇਹਨਾਂ ਦਾ ਵੋਟ ਬੈਂਕ ਘਟ ਕੇ 6% ਰਹਿ ਗਿਆ, ਜੇ ਬੀਬਾ ਹਰਸਿਮਰਤ ਕੌਰ ਬਾਦਲ ਦੀ ਸੀਟ ਤੇ ਮਤਲਬ ਫਿਰੋਜ਼ਪੁਰ ਵਾਲੀ ਸੀਟ ਮਨਫੀ ਕਰਦੀ ਹੈ, ਕੁਝ ਵੀ ਨਹੀਂ ਹੈਗਾ ਇਹਨਾਂ ਦੇ ਪੱਲੇ। ਤੇ ਹੁਣ ਇਹਨਾਂ ਦੀਆਂ ਗੱਲਾਂ ਤੇ ਲੋਕ ਨਹੀਂ ਧਿਜਣਗੇ, ਬਿਲਕੁਲ ਰੋਂਗ ਹੈ ਇਹ। ਜਦੋਂ ਇਹਨਾਂ ਨੂੰ ਲੋੜ ਹੁੰਦੀ ਹੈ ਉਦੋਂ ਇਹ ਇਹਨਾਂ ਨੂੰ ਪੰਥ ਵਿੱਚ, ਜਦੋਂ ਇਹ ਕੁਰਸੀ ਤੋਂ ਪਾਸੇ ਹੁੰਦੀ ਹੈ ਉਦੋਂ ਪੰਜਾਬ ਦੇ ਮਸਲੇ, ਪੰਜਾਬ ਦਾ ਚੰਡੀਗੜ੍ਹ, ਪੰਥਕ ਮਸਲੇ, ਪੰਥ, ਬੰਦੀ ਸਿੰਘ ਸਾਰਾ ਕੁਝ ਯਾਦ ਆ ਜਾਂਦਾ। ਅਦਰਵਾਈਜ਼ ਇਹ ਬਿਲਕੁਲ ਵੀ ਸਾਡੇ ਮਿੱਤਰ ਨਹੀਂ।
CM Bhagwant Mann ਦੀ ਗੱਲ ਕਰੀਏ, ਮਹਾਰਾਜਾ ਰਣਜੀਤ ਸਿੰਘ ਦੀ ਬਰਸੀ ਤੇ ਐਲਾਨ ਕਰਦੇ ਨੇ ਕਿ 10,000 ਹੋਰ ਪੁਲਿਸ ਦੀ ਜਿਹੜੀ ਭਰਤੀ ਕੀਤੀ ਜਾਊਗੀ ਤੇ ਹੋਰ ਵੀ ਕਈ ਐਲਾਨ ਕਰਦੇ ਨੇ। ਕਹਿੰਦੇ ਨੇ ਕਿ ਬੇਰੁਜ਼ਗਾਰੀ ਹੈ, ਇਹਨਾਂ ਜਿਹੜੀਆਂ ਪਿਛਲੀਆਂ ਸਰਕਾਰਾਂ ਸੀ ਉਹਨਾਂ ਨੇ ਬੇਰੁਜ਼ਗਾਰੀ ਲੈ ਕੇ ਆਂਦੀ ਹੈ, ਅਸੀਂ 43,000 ਤੋਂ ਪਲੱਸ ਨੌਕਰੀਆਂ ਦੇ ਦਿੱਤੀਆਂ। ਤੁਸੀਂ ਕਿਵੇਂ ਦੇਖਦੇ ਹੋ, ਜਲੰਧਰ ਦੇ ਵਿੱਚ ਜਿਮਨੀ ਚੋਣ ਹੋ ਰਹੀ ਹੈ, ਉਸ ਨੂੰ ਲੈ ਕੇ ਸਟੰਟਬਾਜ਼ੀ ਕੀਤੀ ਜਾ ਰਹੀ ਹੈ ਜਾਂ ਵਾਕਿਆ ਹੀ ਇਹ ਕਿਤੇ ਨਾ ਕਿਤੇ CM Bhagwant Mann ਇਹ ਵੀ ਗੱਲ ਕਹਿੰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਵਰਗਾ ਜਿਹੜਾ ਰਾਜ ਆ ਉੱਦਾਂ ਦਾ ਮੈਂ ਪੰਜਾਬ ਦੇ ਵਿੱਚ ਰਾਜ ਕਰਨਾ ਚਾਹੁੰਦਾ ਤੇ ਤੁਹਾਡੇ ਪਿਆਰ ਦੀ ਲੋੜ ਆ ਮੈਨੂੰ?
ਭਗਵੰਤ ਮਾਨ ਸਾਹਿਬ ਬਿਲਕੁਲ ਆਪਣੇ ਕੀਤੇ ਵਾਅਦਿਆਂ ਤੋਂ ਫੇਲ ਹੋਏ ਹੈ। ਕੋਈ ਉਹਨਾਂ ਨੇ ਵਾਅਦਾ ਨਹੀਂ ਪੂਰਾ ਕੀਤਾ। 92 ਸੀਟਾਂ ਇਹਨਾਂ ਨੂੰ ਲੋਕਾਂ ਨੇ ਜਿਤਾਈਆਂ ਸੀ ਬੜੀ ਸ਼ਾਨ ਨਾਲ। ਅਸੀਂ ਲੋਕ ਤਪੇ ਪਏ ਸੀ ਕਾਂਗਰਸ ਤੋਂ ਤੇ ਅਕਾਲੀਆਂ ਤੋਂ। ਇਹਨਾਂ ਦੇ ਸਮੇਂ ਵਿੱਚ ਬਹੁਤ ਕੁਝ ਹੋਇਆ, ਜੋ ਮੈਂ ਤੁਹਾਨੂੰ ਦੱਸ ਕੇ ਹਟੀ ਹਾਂ। ਝੂਠੇ ਪੁਲਿਸ ਮੁਕਾਬਲੇ ਵੀ ਹੋਏ, ਨਸ਼ਿਆਂ ਦਾ ਵੀ ਪ੍ਰਮੋਟ ਹੋਏ, ਨਸ਼ੇ ਵੀ, ਬਹੁਤ ਕੁਝ ਹੋਇਆ, ਬੇਅਦਬੀ ਵੀ ਹੋਈ। ਇਹਨਾਂ ਨੇ ਵੀ ਸਾਡੇ ਨਾਲ ਝੂਠਾ ਵਾਅਦਾ ਕੀਤਾ ਸੀ ਕੇਜਰੀਵਾਲ ਸਾਹਿਬ ਨੇ ਕਿ ਬੇਅਦਬੀ ਦਾ ਇਨਸਾਫ ਦੇਵਾਂਗੇ, 4 ਹਫ਼ਤਿਆਂ 'ਚ ਅਸੀਂ ਨਸ਼ਾ ਬੰਦ ਕਰ ਦਾਂਗੇ। ਇਹ ਬਿਲਕੁਲ ਫੇਲ ਹੋਏ ਆ। ਘਰ ਘਰ ਨੌਕਰੀ ਦੀ ਗੱਲ ਕੀਤੀ। ਮੈਂ ਪਿਛਲੇ ਦਿਨਾਂ ਵਿੱਚ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਕੰਪੇਨ ਚਲਾਉਣ ਗਈ ਸੀ ਸੰਗਰੂਰ 'ਚ। ਉੱਥੇ ਸਿਧਾਣਾ ਸਾਹਿਬ ਗੁਰਦੁਆਰੇ ਕੋਲੇ ਸਾਡੀਆਂ ਧੀਆਂ, ਸਾਡੀ ਬੱਚੀ 3 ਮਹੀਨੇ, ਉਦੋਂ 2.5 ਹੋਏ ਸੀ, ਹੁਣ 3.5 ਮਹੀਨੇ ਹੋ ਗਏ, ਟਾਵਰ ਤੇ ਚੜ੍ਹੀ ਵੀ ਹੈ। ਜੇ ਇੰਨੇ ਹੀ ਇਹ ਸੁਹਿਰਦ ਹੋਣ, ਜਿਹੜਾ ਇਹ ਭਗਵੰਤ ਮਾਨ ਕਹਿੰਦਾ ਸੀ ਮੇਰੀ ਸਰਕਾਰ ਸੱਥਾਂ 'ਚੋਂ ਚੱਲੂ, ਹਰਾ ਪੈਨ ਲੋਕਾਂ ਲਈ ਚੱਲੂ, ਗਰੀਬਾਂ ਲਈ ਚੱਲੂ, ਤਾਂ ਸਿਧਾਣਾ ਸਾਹਿਬ ਵਾਲੀ ਲੜਕੀ ਨੂੰ ਟਾਵਰ ਤੋਂ ਲਾਹ ਕੇ ਲਿਆਉਂਦਾ। ਉੱਥੇ ਮੈਂ ਗਈ, ਉਹਨਾਂ ਦੇ ਮੈਂ ਸਾਰੇ ਵਿਚਾਰ ਵਿਮਰਸ਼ ਕੀਤਾ। ਉਹ ਕਹਿੰਦੇ ਸਾਡੇ ਕੋਲੋਂ ਹੀ ਅਮਨ ਅਰੋੜਾ ਲੰਘ ਜਾਂਦਾ, ਬੀਬੀ ਭਰਾਜ ਲੰਘ ਜਾਂਦੀ ਹੈ, ਕੋਈ ਸਾਨੂੰ ਪੁੱਛਦਾ ਨਹੀਂ। ਵੋਟਾਂ ਦੇ ਦਿਨਾਂ ਦੀ ਗੱਲ ਹੈ। ਕਹਿੰਦੇ ਜੇ ਮੀਤ ਹੇਰ ਸਾਹਿਬ ਨੇ ਲੰਘਣਾ ਹੁੰਦਾ, ਸਾਡੇ ਮੂਹਰੇ ਪੁਲਿਸ ਦੀ ਇੱਕ ਬੜੀ ਵੱਡੀ ਕੰਧ ਬਣਾ ਦਿੱਤੀ ਜਾਂਦੀ ਹੈ। ਉਹ ਸਿਧਾਣਾ ਸਾਹਿਬ ਗੁਰਦੁਆਰੇ ਦੇ ਕੋਲ ਟਾਵਰ ਤੇ ਚੜ੍ਹੀ ਬੱਚੀ, ਬੇਟੀ, ਸਾਡੀ ਧੀ, ਉਹ ਦੀਂਹਦੀ ਨਹੀਂ ਇਹਨੂੰ ਕਿੰਨਾ ਤਾਪਮਾਨ ਹੈ, 45 46 ਡਿਗਰੀ, ਉਹ ਫੁੜਕ ਕੇ ਡਿੱਗੂ। ਉਹ ਕੁੜੀ ਕਹਿੰਦੀ ਵੀ 2.5 ਮਹੀਨੇ ਉਦੋਂ ਹੋ ਗਏ ਸੀ, ਹੁਣ 3.5 ਮਹੀਨੇ ਹੋ ਗਏ। ਉਹ ਕਹਿੰਦੀ ਮੈਂ ਕੁਆਰੀ ਲੜਕੀ ਹਾਂ, ਮੈਂ ਨੌਜਵਾਨ ਮੁੰਡਿਆਂ 'ਚ ਬੈਠੀ ਹਾਂ, ਮੈਂ ਪਿੰਡ ਜਿਉਂਦੀ ਨਹੀਂ ਜਾਊਂਗੀ, ਚਾਹੇ ਤਾਂ ਨੌਕਰੀ ਲੈ ਕੇ ਜਾਊਂਗੀ, ਅਦਰਵਾਈਜ਼ ਪਿੰਡਾਂ ਦੇ ਲੋਕ ਮਿਹਣੇ ਦੇ ਦੇ ਮਾਰ ਦਿੰਦੇ ਆ ਵੀ ਕੁਆਰੀ ਕੁੜੀ ਮੁੰਡਿਆਂ ਦੇ ਵਿੱਚ ਬਹਿ ਕੇ ਆਈ ਹੈ। ਤਾਂ ਮੈਂ ਇਹ ਸਮਝਦੀ ਹਾਂ ਵੀ ਭਗਵੰਤ ਮਾਨ ਸਾਹਿਬ ਹਰ ਫਰੰਟ ਤੇ ਫੇਲ ਹੈ। ਕੋਈ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਕੋਈ ਬੇਰੁਜ਼ਗਾਰੀ ਖਤਮ ਨਹੀਂ ਹੋਈ, ਕੋਈ ਨਸ਼ੇ ਖਤਮ ਨਹੀਂ ਹੋਏ, ਸਗੋਂ ਨਸ਼ੇ ਤਿੱਗਣੇ ਚੌਗਣੇ ਹੋ ਗਏ ਨੇ। ਅੱਜ ਤੁਸੀਂ ਬਿਲਕੁਲ ਸੇਫ ਨਹੀਂ। ਤੁਸੀਂ ਆਪਣੇ ਪਿੰਡ ਜਾਣਾ ਨਾ 8-9 ਵਜੇ, ਤੁਹਾਨੂੰ ਆਪਦੇ ਮੋਬਾਈਲ ਦਾ ਵੀ ਖਤਰਾ ਹੋਊਗਾ ਵੀ ਕਾਪਿਆਂ ਵਾਲੇ ਸਾਨੂੰ ਕਿਤੇ ਮਰਜ਼ੀ ਸਾਡਾ ਪਰਸ ਖੋਹ ਕੇ ਭੱਜਣਗੇ, ਸਾਨੂੰ ਮਾਰਨਗੇ। ਹੁਣ ਕੋਈ ਵੀ ਮਨੁੱਖ ਸੇਫ ਨਹੀਂ ਮਹਿਸੂਸ ਕਰਦਾ। ਥੋੜ੍ਹੇ ਦਿਨਾਂ ਦੀ ਗੱਲ ਹੈ, ਆਪਣੀ ਢੈਪੀ ਵਾਲੀ ਨਹਿਰ ਤੇ ਤਿੰਨ ਮੁਸ਼ਟੰਡੇ ਕਹਾਂਗੇ, ਬਦਮਾਸ਼ ਕਹਾਂਗੇ, ਮਤਲਬ ਫੜੇ ਗਏ ਆ। ਉਹ ਲੋਕਾਂ ਨੂੰ ਐਂ ਲੁੱਟ ਲੈਂਦੇ ਸੀ। ਕੋਈ ਮਤਲਬ ਹਫੜਾ ਤਫੜੀ ਮੱਚੀ ਵੀ ਹੈ, ਕੋਈ ਮਨੁੱਖ ਸੇਫ ਨਹੀਂ ਹੈਗਾ। ਆਪਦੀ ਦੁਕਾਨ ਦੇ ਵਿੱਚ ਬੈਠਾ ਵੀ, ਔਰਤਾਂ ਆਪਦਾ ਮੋਬਾਈਲ ਵੀ ਲਿਜਾਣ ਬਾਜ਼ਾਰ ਚੋਂ ਐਂ ਖੋਹਿਆ ਜਾਂਦਾ। ਇਹ ਭਗਵੰਤ ਮਾਨ ਸਾਹਿਬ ਕੋਈ ਸਾਨੂੰ ਵਧੀਆ ਰਾਜ ਨਹੀਂ ਦੇ ਸਕੇ। ਮਹਾਰਾਜਾ ਰਣਜੀਤ ਸਿੰਘ ਵਾਲਾ ਰਾਜ ਤਾਂ ਬਹੁਤ ਵੱਡੀ ਗੱਲ ਹੈ, ਕਿਸੇ ਵੀ ਵਿਸ਼ੇ 'ਚ ਪਾਸ ਨਹੀਂ ਹੋਏ। ਸਾਡਾ ਪੰਜਾਬ ਸਰਕਾਰ ਦਾ ਜਹਾਜ਼ ਕੇਜਰੀਵਾਲ ਸਾਹਿਬ ਦੇ ਮਗਰ ਫਿਰਦਾ ਰਿਹਾ ਹੋਰ ਪ੍ਰਦੇਸ਼ਾਂ 'ਚ। ਸਾਡੇ ਟੈਕਸਾਂ ਦਾ ਪੈਸਾ ਜਿਹਦੇ ਵਿੱਚ ਜਹਾਜ਼ 'ਚ ਤੇਲ ਪੈਂਦਾ। ਜਦੋਂ 75 ਸਾਲਾਂ ਵਿੱਚ ਕਾਂਗਰਸੀਆਂ ਨੇ ਤੇ ਅਕਾਲੀਆਂ ਨੇ 3 ਲੱਖ ਕਰੋੜ ਦਾ ਕਰਜ਼ਾ ਲਿਆ ਸੀ, ਇਹਨੇ ਸਿਰਫ 22 ਮਹੀਨਿਆਂ 'ਚ 80,000 ਕਰੋੜ ਦਾ ਹੋਰ ਕਰਜ਼ਾ ਵਾਧੂ ਚੱਕਿਆ। ਤੇ ਸਾਡੇ ਪੰਜਾਬ 'ਚ ਕੋਈ ਨਵਾਂ ਪ੍ਰੋਜੈਕਟ ਲੱਗਿਆ? ਕੋਈ ਮੈਡੀਕਲ ਯੂਨੀਵਰਸਿਟੀ ਬਣੀ? ਕੀ ਬਣਿਆ? ਤੁਹਾਡੇ ਸਾਹਮਣੇ ਹੈ। 80,000 ਕਰੋੜ ਦਾ ਹੋਰ ਨਵਾਂ ਕਰਜ਼ਾ ਪੰਜਾਬ ਦੇ ਸਿਰ ਚਾੜ੍ਹਿਆ। ਬਿਲਕੁਲ ਭਗਵੰਤ ਮਾਨ ਸਾਹਿਬ ਨੇ ਕੋਈ ਵਾਅਦਾ ਨਹੀਂ ਪੂਰਾ ਕੀਤਾ, ਕੋਈ ਬੇਅਦਬੀ ਦਾ ਇਨਸਾਫ ਨਹੀਂ ਮਿਲਿਆ, ਕੋਈ ਘਰ ਘਰ ਨੌਕਰੀ ਨਹੀਂ ਮਿਲੀ, ਕੋਈ ਸਾਡੇ ਮਤਲਬ ਹੋਇਆ ਹੀ ਨਹੀਂ ਕੰਮ ਜਿਹੜਾ ਪੰਜਾਬ ਦਾ ਹੋਣਾ ਚਾਹੀਦਾ ਸੀ। ਅੱਜ ਸਾਡਾ ਜਿਹੜਾ ਭਾਖੜਾ ਮੈਨੇਜਮੈਂਟ ਬੋਰਡ ਹੈ, ਉਹਦੇ 'ਚ ਪੰਜਾਬ ਦੀ ਦਾਅਵੇਦਾਰੀ ਹੈ ਨਹੀਂ। ਅਸੀਂ ਜਿੰਨਾ ਮਰਜ਼ੀ ਉਹ ਪਾਣੀ ਛੱਡ ਦੇਣ, ਪਿਛਲੇ ਸਾਲ ਅਗਸਤ ਸਾਨੂੰ ਡੁਬੋਇਆ ਨਹੀਂ, ਉਹ ਮੈਨ ਮੇਡ ਹੜ੍ਹ ਸੀ, ਤਿੰਨ ਵਾਰ ਡੁਬੋਇਆ। ਜੇ 12 ਅਗਸਤ ਨੂੰ ਉੱਪਰੋਂ ਪਾਣੀ ਆਉਂਦਾ, ਥੋੜ੍ਹਾ ਪਾਣੀ 12 ਨੂੰ ਛੱਡਦੇ, ਥੋੜ੍ਹਾ 13 ਨੂੰ ਛੱਡਦੇ, ਥੋੜ੍ਹਾ 14 ਨੂੰ, ਥੋੜ੍ਹਾ 15 ਨੂੰ, 16 ਅਗਸਤ ਨੂੰ ਇੱਕਦਮ ਪਾਣੀ ਛੱਡ ਕੇ ਡੁਬੋਇਆ ਨਹੀਂ ਸਾਨੂੰ। ਹੁਣ ਵੀ ਉਹੀ ਕੁਛ ਹੋਣਾ। ਕੋਈ ਇਹਨਾਂ ਨੇ ਪ੍ਰਬੰਧ ਨਹੀਂ ਕੀਤੇ, ਉਵੇਂ ਹੀ ਮਤਲਬ ਘੱਗਰ 'ਚ ਹੜ੍ਹ ਆਉਣਗੇ, ਤੁਸੀਂ ਦੇਖ ਲਿਓ ਇੱਥੇ ਤੁਸੀਂ ਹੋ। ਮਤਲਬ ਇਹ ਆਪਣੇ ਇਹ ਤਾਂ ਖਿਆਲੀ ਪੁਲਾਅ ਬਣਾਉਂਦੇ ਨੇ। ਪਹਿਲਾਂ ਲੋਕ ਤਪੇ ਵੇ ਸੀ, ਇਹਨਾਂ ਨੂੰ 92 ਵੋਟਾਂ ਦੇਤੀਆਂ। ਹੁਣ ਤੁਸੀਂ ਦੇਖਿਆ ਤਾਂ ਕਹਿੰਦੇ 13-0 ਹੋ ਜੂ, ਤਿੰਨ ਤੇ ਸਿਮਟ ਕੇ ਰਹਿ ਗਿਆ। ਜੇ ਇਹਨੇ ਆਪਦਾ ਪਹਿਰਾ ਨਾ ਦਿੱਤਾ, ਲੋਕਾਂ ਦੇ ਮਸਲੇ ਹੱਲ ਨਾ ਕੀਤੇ, ਨਸ਼ੇ ਬੰਦ ਨਾ ਕਰਾਏ। ਮੈਂ ਪਿੰਡਾਂ 'ਚ ਗਈ ਹਾਂ ਸਰਦਾਰ ਸਿਮਰਨਜੀਤ ਸਿੰਘ ਮਾਨ ਦੀ ਕੰਪੇਨ 'ਚ, ਮੇਰੇ ਕੋਲ ਬੀਬੀਆਂ ਆ ਕੇ ਰੋਣ ਲੱਗ ਜਾਂਦੀਆਂ ਸੀ, ਕਹਿੰਦੀਆਂ ਸੀ ਮਾਤਾਵਾਂ ਭੈਣਾਂ ਅਸੀਂ ਦਿਹਾੜੀ ਕਰਕੇ ਆਉਂਦੀਆਂ, ਸਾਡਾ ਘਰ ਚੱਲਦਾ, ਸਾਡੇ ਮੁੰਡੇ ਤਾਂ ਸਿਲੰਡਰ ਨਹੀਂ ਛੱਡਦੇ, ਕਣਕ ਨਹੀਂ ਛੱਡਦੇ, ਜਿਹੜੀ ਮਿਲਦੀ ਉਹ ਵੇਚ ਆਉਂਦੇ ਨੇ ਤੇ ਨਸ਼ਾ ਕਰਦੇ ਨੇ। ਹਾਲਾਤ ਬਹੁਤ ਬਦ ਤੋਂ ਬੱਤਰ ਹੋ ਚੁੱਕੇ ਨੇ, ਰੋਜ਼ ਨੌਜਵਾਨ ਨਸ਼ਿਆਂ ਨਾਲ ਮਰ ਰਹੇ ਨੇ। ਬਿਲਕੁਲ ਭਗਵੰਤ ਮਾਨ ਸਾਹਿਬ ਦਾ ਧਿਆਨ ਨਹੀਂ, ਇਹ ਫੇਲ ਹੈ ਇਸ ਵਿਸ਼ੇ ਤੇ, ਬਿਲਕੁਲ ਧਿਆਨ ਨਹੀਂ 1% ਵੀ। ਨਸ਼ੇ ਬੰਦ ਨਹੀਂ ਹੋ ਰਹੇ, ਕੋਈ ਘਰ ਘਰ ਨੌਕਰੀ ਨਹੀਂ, ਕੋਈ ਹਰਾ ਪੈਨ ਨਹੀਂ ਚੱਲ ਰਿਹਾ, ਸਗੋਂ ਤਰਾਏ ਤਰਾਏ ਹੋਈ ਪਈ ਹੈ। ਕੋਈ ਇਹਨਾਂ ਨੇ ਬੇਅਦਬੀ ਦਾ ਇਨਸਾਫ ਨਹੀਂ ਦਿੱਤਾ, ਕਿਸੇ ਵੀ ਕੰਮ ਜਿਹੜੇ ਵਾਅਦੇ ਕਰਕੇ ਆਏ ਸੀ ਹਰ ਕੰਮ ਵਿੱਚ ਫੇਲ ਹੋਏ ਆ। ਜੇ ਭਗਵੰਤ ਮਾਨ ਸਾਹਿਬ ਰਹਿੰਦੇ 2.5 ਸਾਲ ਨਾ ਸੁਧਰੇ, ਕੋਈ ਪੰਜਾਬ ਦਾ ਹੱਲ ਨਾ ਕੀਤਾ, ਜਿਵੇਂ ਬੁੱਢੇ ਨਾਲੇ ਦਾ ਪਾਣੀ ਸਾਰਾ ਸਾਡੇ ਮਤਲਬ ਦਰਿਆਵਾਂ 'ਚ ਪੈ ਰਿਹਾ, ਜੇ ਕੋਈ ਸਾਡੇ ਲਈ ਪੰਜਾਬ ਲਈ ਮੁੱਦਿਆਂ ਦੀ ਗੱਲ ਰਾਜਨੀਤੀ ਨਾ ਕੀਤੀ, ਇਹ ਕੀ ਰਾਜਨੀਤੀ ਹੋਈ ਵੀ ਵਿਧਾਨ ਸਭਾ 'ਚ ਅੰਦਰੋਂ ਜਿੰਦਰਾ ਮਾਰ ਦੋ, ਮੇਰੇ ਨਾਲ ਦੀਆਂ ਗੱਲਾਂ ਸੁਣਾਉਣੀਆਂ। ਇਹ ਜੇ ਚੁਟਕਲਿਆਂ ਦਾ ਟਾਈਮ ਨਹੀਂ ਰਿਹਾ। ਅਸੀਂ ਕੋਈ ਚੁਟਕਲਿਆਂ ਵਾਸਤੇ ਮੁੱਖ ਮੰਤਰੀ ਨਹੀਂ ਚੁਣਦੇ, ਨਾ ਕੋਈ ਮੁੱਖ ਮੰਤਰੀ ਦਾ ਇਹ ਕੰਮ ਹੀ ਹੁੰਦਾ, ਉਹਨੇ ਕੋਈ ਕਰਕੇ ਦਿਖਾਉਣਾ ਹੁੰਦਾ। 2.5 ਸਾਲਾਂ 'ਚ ਇਹਨਾਂ ਨੇ ਕੁਛ ਨਹੀਂ ਕੀਤਾ, ਜੇ ਅਗਾਂਹ ਵਾਲੇ 2.5 ਸਾਲਾਂ 'ਚ ਕੁਛ ਨਾ ਕੀਤਾ ਤਾਂ ਲੋਕ ਇਹਨਾਂ ਨੂੰ ਦਿਖਾ ਦੇਣਗੇ, ਜਿਵੇਂ ਹੁਣ ਲੋਕ ਸਭਾ 'ਚ ਇਹਨਾਂ ਨੂੰ ਦਿਖਾ ਹੀ ਦਿੱਤਾ। 7 ਸਾਡੇ ਰਾਜ ਸਭਾ ਮੈਂਬਰ ਸੀ, ਉਹਨਾਂ ਨੇ ਕੀ ਉੱਥੇ ਗੱਲ ਉਠਾਈ ਹੈ ਕਿ ਕੇਜਰੀਵਾਲ ਸਾਹਿਬ ਨੂੰ ਰਿਹਾ ਕਰੋ। ਤਾਂ ਦੱਸੋ ਕੇਜਰੀਵਾਲ ਸਾਹਿਬ ਪਿੱਛੇ ਚੁਣਿਆ ਸੀ ਤੁਸੀਂ? ਪੰਜਾਬ ਦੀ ਕੋਈ ਗੱਲ ਕੀਤੀ ਹੈ ਕਦੇ? ਪੰਜਾਬ 'ਚ ਹੜ੍ਹ ਆਏ ਸੀ, ਇਹ ਤਾਂ ਕਹਿੰਦਾ ਮੁਰਗੀ ਮਰੀ ਦੇ ਪੈਸੇ ਦੇਊਂਗਾ, ਕੋਈ ਇੱਕ ਵੀ ਗੱਲ ਪੰਜਾਬ ਦੀ ਕੀਤੀ? ਕੋਈ ਪੰਜਾਬ ਦੇ ਮੁੱਦੇ ਉਠਾਏ? ਪੰਜਾਬ ਦੀ ਮਤਲਬ ਪਾਣੀ ਨੀਵਾਂ ਹੋ ਰਿਹਾ ਹੈ, ਪੰਜਾਬ ਦਾ ਜਿਹੜਾ ਅਸੀਂ ਧਰਤੀ ਹੇਠਲਾ ਪਾਣੀ ਪੀਣ ਲਈ ਮਜਬੂਰ ਹਾਂ, ਧੱਕੇ ਨਾਲ ਸਾਡਾ ਪਾਣੀ ਖੋਹ ਕੇ ਹਰਿਆਣੇ ਨੂੰ ਤੇ ਰਾਜਸਥਾਨ ਨੂੰ ਦਿੱਤਾ ਜਾ ਰਿਹਾ ਸੀ, ਅਰਬਾਂ ਰੁਪਇਆ ਲੈਣਾ। ਕੋਈ ਪੰਜਾਬ ਦਾ ਮਸਲਾ ਤਾਂ ਕੋਈ ਨਹੀਂ ਉਠਾਉਂਦੇ, ਸਗੋਂ ਉੱਥੇ ਮਸਲਾ ਉਹ 7 ਰਾਜ ਸਭਾ ਮੈਂਬਰ ਗੈਰ ਪੰਜਾਬੀ ਕਰੋੜਾਂ ਅਰਬਾਂਪਤੀ, ਲਵਲੀ ਪ੍ਰੋਫੈਸ਼ਨਲ ਯੂਨੀਵਰਸਿਟੀ ਦੇ ਮਾਲਕ ਵਰਗੇ, ਜਿਨ੍ਹਾਂ ਨੇ ਪੰਜਾਬ ਨਾਲ ਕੋਈ ਵਾਹ ਵਾਸਤਾ ਨਹੀਂ, ਪੰਜਾਬੀ ਉਹਨਾਂ ਨੂੰ ਬੋਲਣੀ ਨਹੀਂ ਆਉਂਦੀ, ਇਹੋ ਜਿਹੇ ਲੋਕ ਭਗਵੰਤ ਮਾਨ ਸਾਹਿਬ ਨੇ ਸਾਡੇ ਰਾਜ ਸਭਾ ਮੈਂਬਰ ਬਣਾਏ। ਪੰਜਾਬ ਦਾ ਕੋਈ ਵਿਸ਼ਾ ਨਹੀਂ ਉਠਾਉਂਦੇ, ਕੋਈ ਉਹਨਾਂ ਨੂੰ ਮੁੱਦਿਆਂ ਦੀ ਪਤਾ ਹੀ ਨਹੀਂ, ਪਕੜ ਹੀ ਹੈ ਨਹੀਂ, ਜੋ ਸਾਡੇ ਨਾਲ ਵਾਹ ਵਾਸਤਾ ਹੀ ਹੈ ਨਹੀਂ, ਅਰਬਾਂਪਤੀ ਲੋਕ ਹੈ, ਪਤਾ ਨਹੀਂ ਉਹ ਕਿਉਂ ਰਾਜ ਸਭਾ ਮੈਂਬਰ ਬਣਾਏ, ਇਹਨਾਂ ਨੂੰ ਕੀ ਲਾਭ ਸੀ? ਤੇ ਉੱਥੇ ਉਹਨਾਂ ਨੇ ਕੀ ਉਠਾਇਆ ਕਿ ਮਤਲਬ ਕੇਜਰੀਵਾਲ ਨਾਲ ਧੱਕਾ ਹੋਇਆ। ਉਹ ਤਾਂ ਬਾਈ ਕਰਪਸ਼ਨ ਦੇ ਕੇਸ 'ਚ ਅੰਦਰ ਗਏ ਨੇ, ਧੱਕਾ ਕਾਹਦਾ? ਧੱਕਾ ਤਾਂ ਉਹ ਹੈ ਜਿਹੜਾ ਤੂੰ ਅੰਮ੍ਰਿਤਪਾਲ ਨਾਲ ਕੀਤਾ। ਧੱਕਾ ਤਾਂ ਉਹ ਹੈ ਵੀ ਸਾਲ ਦੀ NSA ਵਧਾਤੀ ਇੱਕ ਜਿੱਤੇ ਹੋਏ ਬੰਦੇ ਤੇ, ਜਿਹਨੂੰ 4 ਲੱਖ ਲੋਕਾਂ ਦਾ ਸਮਰਥਨ ਹੈ। ਧੱਕਾ ਤਾਂ ਉਹ ਹੈ ਜਿਹੜਾ ਤੂੰ ਝੋਟੇ ਨਾਲ ਕੀਤਾ, ਜਿਹੜਾ ਨਸ਼ੇ ਬੰਦ ਕਰਾ ਰਿਹਾ ਸੀ, ਉਲਟਾ ਉਹਦੇ ਤੇ ਤੂੰ ਮਤਲਬ ਔਰਤ ਨੂੰ ਛੇੜਨ ਦਾ ਪਰਚਾ ਪਾਤਾ। ਉਹ ਬੁੜੀ ਦਾ ਮੈਂ ਬਿਆਨ ਸੁਣਿਆ, ਮੌੜਾਂ ਦੀ ਸੀ, ਉਹ ਕਹਿੰਦੀ ਪੁਲਿਸ ਨੇ ਧੱਕੇ ਨਾਲ ਮੇਰੇ ਤੋਂ ਕਰਾਇਆ। ਧੱਕਾ ਤਾਂ ਉਹ ਜਿਹੜਾ ਤੂੰ ਭਾਨੇ ਸਿੱਧੂ ਤੇ ਕੀਤਾ ਸੀ, ਕਿੰਨੇ ਪਰਚੇ ਦਰਜ ਕੀਤੇ ਉਹ ਤੇ ਚੈਨੀ ਚੋਰੀ ਦਾ। ਜਿਹੜਾ ਬੰਦਾ YouTube ਤੋਂ Facebook ਤੋਂ ਲੱਖਾਂ ਰੁਪਏ, 20 ਲੱਖ ਰੁਪਏ ਮਹੀਨਾ ਕਮਾਉਂਦਾ ਉਹ, ਉਹਦੀ ਭੈਣਾਂ ਤੇ ਪਰਚਾ, ਉਹਦੀ ਭੈਣ ਸਰਕਾਰੀ ਟੀਚਰ ਹੈ, ਉਹਦੇ ਭਾਈ ਤੇ ਪਰਚਾ, ਉਹਦੇ ਪਿਤਾ ਜੀ ਤੇ ਪਰਚਾ, ਦੋ ਭੈਣਾਂ ਤੇ ਪਰਚੇ। ਧੱਕੇ ਤਾਂ ਉਹ ਹੈ ਜਿਹੜੇ ਤੁਸੀਂ ਕਰ ਰਹੇ ਹੋ, ਉਹ ਧੱਕਾ ਨਹੀਂ ਜਿਹੜਾ ਕੇਜਰੀਵਾਲ ਤੇ, ਉਹ ਤਾਂ 500 ਕਰੋੜ ਰੁਪਏ ਦਾ ਸ਼ਰਾਬ ਦਾ ਘੁਟਾਲਾ ਹੈ।
ਜੀ, ਤਾਂ ਜੇਕਰ ਗੱਲ ਕੀਤੀ ਜਾਵੇ, ਤੁਸੀਂ ਤਾਂ 80 ਕਰੋੜ ਦੀ ਗੱਲ ਕੀਤੀ ਹੈ, ਪੰਜਾਬ ਸਰਕਾਰ ਤਾਂ 2000 ਕਰੋੜ ਦਾ, 80,000 ਕਰੋੜ ਦੀ ਗੱਲ ਕੀਤੀ ਹੈ ਤੁਸੀਂ, 2000 ਕਰੋੜ ਦਾ ਕਰਜ਼ਾ ਹੋਰ ਲੈਣ ਜਾ ਰਹੀ ਹੈ। ਕਹਿੰਦੇ ਕਿ ਅਸੀਂ ਲੋਕ ਸਭਾ ਦੇ ਵਿੱਚ ਜਾਂਦੇ ਸੀ, ਲੋਕ ਸਭਾ ਚੋਣਾਂ ਦੇ ਲਈ ਜਾਂਦੇ ਸੀ ਪਿੰਡਾਂ ਦੇ ਵਿੱਚ, ਤਾਂ ਉੱਥੇ ਸਾਨੂੰ ਲੋਕ ਕਹਿੰਦੇ ਸੀ ਕਿ ਸਾਡੀਆਂ ਲਿੰਕ ਰੋਡ ਜਿਹੜੀਆਂ ਸੜਕਾਂ ਨੇ ਉਹਨਾਂ ਦਾ ਵਿਕਾਸ ਨਹੀਂ ਹੋਇਆ, ਸਾਡੀਆਂ ਗਲੀਆਂ ਨਾਲੀਆਂ ਦਾ ਉਹਨਾਂ ਦਾ ਵਿਕਾਸ ਨਹੀਂ ਹੋਇਆ। ਕਹਿੰਦੇ ਹੁਣ ਸਾਨੂੰ ਪਤਾ ਲੱਗ ਗਿਆ, ਜ਼ੀਰੋ ਗਰਾਊਂਡ ਲੈਵਲ ਤੇ ਗਏ ਹਾਂ ਅਸੀਂ, ਤਾਂ ਇਹਨਾਂ ਨੂੰ ਜਿਹੜਾ ਵਿਕਾਸ ਕਰਾਵਾਂਗੇ ਅਸੀਂ, ਲਿੰਕ ਰੋਡ ਸੜਕਾਂ ਬਣਾਵਾਂਗੇ, 2000 ਕਰੋੜ ਦਾ ਕਰਜ਼ਾ ਹੋਰ ਲੈ ਰਹੇ ਹਾਂ।
ਜਿੱਥੇ 80 ਕੀ ਤੇ 82 ਕੀ, ਕੁਛ ਵੀ ਇਹਨਾਂ ਨੂੰ ਨਹੀਂ ਪਤਾ। ਇਹ ਤਾਂ ਕਹਿੰਦੇ ਸੀ ਅਸੀਂ ਰੇਤਾ ਸਸਤਾ ਕਰ ਦਾਂਗੇ। ਦੱਸੋ, ਤੁਹਾਨੂੰ ਰੇਤਾ ਸਸਤਾ ਮਿਲ ਰਿਹਾ? ਤੁਸੀਂ ਤੁਹਾਡੇ ਆਂਢ ਗੁਆਂਢ 'ਚ ਕਿਸੇ ਨੇ ਘਰ ਪਾਇਆ ਹੋ, ਤੁਸੀਂ ਪੱਤਰਕਾਰ ਹੋ, ਤੁਸੀਂ ਘੋਖ ਕਰੋ। ਫਿਰ ਇਹ ਕਹਿੰਦੇ ਸੀ ਸਾਨੂੰ ਤਾਂ ਸ਼ਰਾਬ ਦੀ ਨੀਤੀ ਤੋਂ ਹੀ ਇੰਨਾ ਕਰੋੜਾਂ ਅਰਬਾਂ ਰੁਪਈਆ ਆਜੂ। ਕੁਛ ਨਹੀਂ ਇਹਨਾਂ ਦੇ ਪੱਲੇ, ਨਾ ਇਹਨਾਂ ਨੂੰ ਕੋਈ ਹਿਸਾਬ ਹੈ, ਨਾ ਇਹਨਾਂ ਨੂੰ ਕੋਈ ਪਤਾ ਲੱਗਦਾ, ਕੁਛ ਨਹੀਂ ਇਹਨਾਂ ਨੇ ਸਾਡਾ ਕਰਨਾ। ਇਹ ਲੋਕ ਚਾਹੇ 2000 ਕਰੋੜ ਤਾਂ ਬਹੁਤ ਮਾਈਨਰ ਹੈ, ਜੋ 80,000 ਕਰੋੜ ਦਾ ਲੈ ਸਕਦੇ ਹੈ, 2000 ਕਰੋੜ ਤਾਂ ਰਕਮ ਬਹੁਤ ਮਾਈਨਰ ਹੈ, ਕੋਈ ਉਮੀਦ ਨਹੀਂ ਇਹਨਾਂ ਤੋਂ। ਜੇ ਮੈਂ ਤੁਹਾਨੂੰ ਪਹਿਲਾਂ ਵੀ ਦੱਸ ਕੇ ਹਟੀ ਹਾਂ, ਜੇ ਭਗਵੰਤ ਮਾਨ ਸਾਹਿਬ ਨੇ ਸਾਡੇ ਨਿੱਜੀ ਮਸਲੇ, ਜਿਹੜੇ ਕਿ ਆਮ ਲੋਕਾਂ ਦੇ ਮਸਲੇ, ਆਮ ਜਨਤਾ ਦੇ ਮਸਲੇ ਹੈ, ਲੋਕਾਂ ਦੇ ਨਰੇਗਾ ਵਾਲੇ ਕਾਰਡ ਕੱਟ ਤੇ ਲੋਕਾਂ ਨੂੰ ਮਤਲਬ ਬੜਾ ਹੀ ਪਰੇਸ਼ਾਨ ਕੀਤਾ। ਮੈਂ ਪਿੰਡਾਂ 'ਚ ਗਈ ਹਾਂ, ਨਰੇਗਾ ਵਾਲੇ ਕਾਰਡ ਕੱਟੇ ਪਏ ਆ, ਮਤਲਬ ਉਹਨਾਂ ਨੂੰ ਜਿਹੜੇ ਇੱਕ ਸਰਪੰਚਾਂ ਨੂੰ ਕੋਈ ਭੱਤੇ ਮਿਲਦੇ ਆ ਉਹ ਬੰਦ ਕੀਤੇ ਪਏ ਆ। ਕੋਈ ਛੋਟੇ ਛੋਟੇ ਮਸਲੇ ਆ ਲੋਕਾਂ ਦੇ, ਕਿ ਕਿਸੇ ਨੇ ਭੁੱਖੇ ਅੱਗੇ ਬਾਤ ਪਾਈ ਸੀ, ਉਹਨੇ ਕਿਹਾ ਸੀ ਟੁੱਕ। ਵੱਡਿਆਂ ਦੇ ਵੱਡੇ ਮਸਲੇ ਹੁੰਦੇ, ਗਰੀਬ ਨੂੰ ਤਾਂ ਆਪਦੀ ਰੋਟੀ ਤੱਕ ਮਸਲਾ ਹੈ। ਇੱਕ ਜਿਹੜੀ ਕਣਕ ਬਿਲਕੁਲ ਫ੍ਰੀ ਆਉਂਦੀ ਸੀ ਉਹ ਬੰਦ ਕਰਤੀ, ਮਤਲਬ 5-5 ਕਿੱਲੋ ਤੇ ਸਿਮਟ ਗਈ। ਇਹ ਮਸਲੇ ਲੋਕਾਂ ਦੇ ਨੂੰ ਹੱਲ ਕਰਨੇ ਪੈਣਗੇ, ਬੇਰੁਜ਼ਗਾਰੀ ਖਤਮ ਕਰਨੀ ਪਊਗੀ। ਜਦੋਂ ਇੱਕ ਬੱਚਾ ਪੜ੍ਹ ਜਾਂਦਾ, ਮੈਂ ਵੇਖਿਆ ਕਿ PhD ਕਰੇ ਬੱਚੇ ਝੋਨਾ ਲਾ ਰਹੇ ਆ। ਜਦੋਂ ਇੱਕ ਬੱਚਾ ਪੜ੍ਹ ਜਾਂਦਾ, ਉਹਨੂੰ ਪੜ੍ਹ ਲਿਖ ਕੇ ਜਦੋਂ ਨੌਕਰੀ ਨਾ ਮਿਲੇ ਨਾ, ਉਹ ਡਿਪਰੈਸ ਹੋ ਕੇ ਨਸ਼ੇ ਕਰਦਾ। ਅੱਜ ਨਸ਼ਾ ਤਾਂ ਇੰਨਾ ਆਮ ਹੋਇਆ ਪਿਆ, ਬਿਲਕੁਲ ਆਮ, ਦੁੱਗਣਾ ਤਿੱਗਣਾ ਨਸ਼ਾ ਹੋ ਗਿਆ। ਜੇ ਇਹਨਾਂ ਨੇ ਸਾਡੇ ਇਹਨਾਂ ਮਸਲਿਆਂ ਵੱਲ ਹੱਲ ਨਾ ਕੀਤਾ, ਕੋਈ ਬੇਰੁਜ਼ਗਾਰੀ ਖਤਮ ਨਾ ਕੀਤੀ, ਕੋਈ ਪੰਜਾਬ ਦੇ ਮਸਲੇ ਆ ਜਿਵੇਂ ਬੇਅਦਬੀ ਦਾ ਇਨਸਾਫ, ਨਸ਼ੇ ਨਾ ਹਟਾਏ, ਤਾਂ ਇਹਨੂੰ ਲੋਕ ਨਕਾਰ ਦੇਣਗੇ। 2000 ਕਰੋੜ ਦਾ ਤਾਂ ਬਹੁਤ ਮਾਈਨਰ ਜਿਹਾ ਕਰਜ਼ਾ, 80,000 ਕਰੋੜ ਇਹ 22 ਮਹੀਨਿਆਂ 'ਚ ਲੈ ਚੁੱਕੇ ਹੈ। 3 ਲੱਖ ਕਰੋੜ ਤਾਂ 75 ਸਾਲਾਂ 'ਚ ਲਿਆ ਸੀ। ਤੁਸੀਂ ਰੇਸ਼ੋ ਕੱਢ ਕੇ ਵੇਖਿਓ ਕਿ ਬਹੁਤ ਜ਼ਿਆਦਾ ਕਰਜ਼ਾ ਇਹ ਲੈ ਚੁੱਕੇ ਹੈ। ਸਾਡਾ ਪੰਜਾਬ ਸਰਕਾਰ ਦਾ ਜਹਾਜ਼ ਕੇਜਰੀਵਾਲ ਸਾਹਿਬ ਦੇ ਮਗਰ ਹੋਰ ਸਟੇਟਾਂ 'ਚ ਤੁਰਿਆ ਫਿਰਦਾ, ਤੇਲ ਸਾਡਾ ਮੱਚਦਾ। ਅਸੀਂ ਲੋਕ ਟੈਕਸ ਪੇ ਕਰਦੇ ਹਾਂ। ਅਸੀਂ ਸਵੇਰ ਤੋਂ ਲੈ ਕੇ ਜਿੰਨਾ ਕੁਝ ਖਰੀਦਦੇ ਹਾਂ, ਚਾਹੇ ਅਸੀਂ ਸਾਬਣ ਖਰੀਦੀਏ, ਚਾਹੇ ਅਸੀਂ ਕੋਲਗੇਟ ਖਰੀਦੀਏ, ਚਾਹੇ ਅਸੀਂ ਚਾਹ ਪੱਤੀ ਖਰੀਦੀਏ, ਅਸੀਂ ਹਰ ਬੰਦਾ ਪੰਜਾਬ ਦਾ 3 ਕਰੋੜ ਲੋਕ ਜਿਹੜੇ ਅਸੀਂ ਟੈਕਸ ਪੇ ਕਰਦੇ ਹਾਂ, ਉਹਨਾਂ ਟੈਕਸਾਂ ਦੇ ਰਾਹੀਂ ਇਹਨਾਂ ਦੀਆਂ ਗੱਡੀਆਂ 'ਚ ਤੇਲ ਪੈਂਦਾ। ਜੇ ਅੱਜ ਇਹ ਤੁਰੇ ਫਿਰਦੇ, ਇਹਨਾਂ ਨੇ ਸਾਡੇ ਲਈ ਮਸਲਿਆਂ 'ਤੇ ਇਹਨਾਂ ਨੇ ਅੱਖਾਂ ਫੇਰ ਰੱਖੀਆਂ, ਤੇ ਉਹ ਸਾਡੇ ਪੈਸਿਆਂ ਨਾਲ ਇਹਨਾਂ ਦੀ ਗੱਡੀਆਂ 'ਚ ਤੇਲ ਪੈਂਦਾ। ਜੇ ਕੇਜਰੀਵਾਲ ਸਾਹਿਬ ਦੇ ਮਗਰ ਸਾਡਾ ਜਹਾਜ਼ ਉੱਡਿਆ ਫਿਰਦਾ, ਉਹ ਸਾਡੇ ਪੈਸਿਆਂ ਦੀ ਮਤਲਬ ਤੇਲ ਪੈਂਦਾ। ਇਹਨਾਂ ਨੂੰ ਸਾਡੇ ਮਸਲੇ ਜੇ ਇਹਨਾਂ ਨੇ ਵਿਸਾਰ ਕੇ ਰੱਖੇ, ਇਹਨਾਂ ਦਾ ਅਸਰ ਬਹੁਤ ਮਾੜਾ ਹੋਊਗਾ। 92 MLA ਵਿੱਚੋਂ ਸਮਝ ਲਓ ਵੀ ਤੁਸੀਂ ਕਿੰਨੇ MLA ਹਾਰ ਗਏ, ਕਿਉਂਕਿ ਜੇ ਤਿੰਨ ਹੀ ਹਲਕੇ ਜਿੱਤੇ ਹੋ ਤਾਂ ਇਹਦਾ ਮਤਲਬ 60-70 MLA ਤਾਂ ਤੁਹਾਡੇ ਹਾਰ ਹੀ ਗਏ, ਹਾਰ ਹੀ ਗਏ ਨਾ। 27 MLA ਜਿੱਤੇ, 9-9 ਹਲਕੇ, ਮਤਲਬ ਹਿਸਾਬ ਲਾ ਲਓ ਵੀ 9 ਵਿਧਾਨ ਸਭਾ ਹਲਕੇ ਤਕਰੀਬਨ ਹੁੰਦੇ ਆ ਇੱਕ ਲੋਕ ਸਭਾ ਹਲਕੇ 'ਚ, ਤੇ ਬਾਕੀ ਤੁਹਾਡੇ ਸਾਰੇ ਹਾਰੇ ਹੀ ਆ MLA।
ਹੁਣ ਨਹੀਂ ਹਾਰਾਂਗੇ ਕਹਿੰਦੇ, ਹੁਣ ਨਹੀਂ ਹਾਰਾਂਗੇ ਕਹਿੰਦੇ। ਪਹਿਲਾਂ ਇਹ ਗੱਲ ਸਾਨੂੰ ਲੋਕ ਸਭਾ ਚੋਣਾਂ ਦੇ ਵਿੱਚ ਵਰਕਰਾਂ ਤੋਂ ਵੀ ਪਤਾ ਲੱਗੀ ਹੈ ਕਿ ਵਰਕਰਾਂ ਦੀ ਸੁਣੀ ਨਹੀਂ ਜਾਂਦੀ ਸੀ। ਹੁਣ ਕਹਿੰਦੇ ਮੇਰੇ ਕੋਲ ਲਿਸਟਾਂ ਆ ਗਈਆਂ ਵਰਕਰਾਂ ਦੀਆਂ, ਜਿਹੜੇ ਭਮੱਕੜ ਆ, ਜਿਹੜੇ ਜਿਨ੍ਹਾਂ ਨੇ ਆਪਦੇ ਮੋਟਰਸਾਈਕਲਾਂ 'ਚ ਤੇਲ ਪਵਾ ਕੇ ਸਾਡੀਆਂ ਰੈਲੀਆਂ ਕੱਢੀਆਂ ਸੀ, ਹੁਣ ਉਹਨਾਂ ਦੀ ਚੱਲਿਆ ਕਰੂਗੀ। ਕਹਿੰਦੇ ਥਾਣਿਆਂ 'ਚ ਵੀ ਚੱਲਿਆ ਕਰੂਗੀ, ਦਰਬਾਰੇ ਵੀ ਚੱਲਿਆ ਕਰੂਗੀ, SHO ਖੜਾ ਹੋਇਆ ਕਰੂਗਾ ਸਾਡੇ ਵਰਕਰ ਨੂੰ ਦੇਖ ਕੇ ਕਿ ਭਾਈ ਹਾਂ ਭਾਈ ਤੁਹਾਡਾ ਕੰਮ ਕੀ ਹੈ, ਅਸੀਂ ਕਰਾਉਂਦੇ ਹਾਂ। ਅਗਲੇ ਦਾ ਕੰਮ ਕਰਾਉਣ ਜਾਣਗੇ ਸਾਡੇ ਵਰਕਰ, ਕੰਮ ਹੋ ਜਾਊਗਾ। ਕਹਿੰਦੇ ਕੰਮ ਸਹੀ ਕਰਨੇ ਆ, ਇਮਾਨਦਾਰ ਕਰਨੇ ਆ, ਕਿਉਂਕਿ ਕਹਿੰਦੇ ਸਾਫ਼ ਬੰਦੇ ਆ ਅਸੀਂ, ਸਾਡੀ ਸਰਕਾਰ ਵੀ ਸਾਫ਼ ਆ ਤੇ ਅਸੀਂ ਇਮਾਨਦਾਰ ਆ। ਕਿਵੇਂ ਦੇਖਦੇ ਹੋ? ਪਹਿਲਾਂ ਪਿਛਲਿਆਂ ਨੂੰ ਨਿੰਦਦੇ ਹੁੰਦੇ ਸੀ ਕਿ ਅਕਾਲੀ ਦਲ ਦੇ ਤਾਂ ਭਾਈ ਆਹ ਬੰਦਾ ਜਾ ਵੜਦਾ, ਆਹ ਬੰਦਾ ਜਾ ਵੜਦਾ ਤੇ ਉਹ ਕੰਮ ਕਰਾ ਦਿੰਦੇ ਸੀ, ਤੇ ਹੁਣ ਕਹਿੰਦੇ ਆਪਣੇ ਵਰਕਰਾਂ ਨੂੰ ਕਹਿੰਦੇ ਕਿ ਉਹਨਾਂ ਨੂੰ ਦੇਖ ਕੇ SHO ਖੜਾ ਹੋਇਆ ਕਰੂਗਾ ਜੀ, ਕੰਮ ਹੋਇਆ ਕਰਨਗੇ।
ਇਹ ਤਾਂ ਬਿਲਕੁਲ ਰੋਂਗ ਹੈ। SHO ਦਾ ਖੜਾ ਹੋਣਾ ਬਣਦਾ ਹੀ ਨਹੀਂ। ਉਹ ਇੱਕ ਸਰਕਾਰੀ ਨੁਮਾਇੰਦਾ ਹੈ, ਮਤਲਬ ਉਹ ਆਪਦੀ ਪੜ੍ਹਾਈ ਕਰਕੇ ਆਪਦੀ ਕਾਬਲੀਅਤ ਨਾਲ ਲੱਗਿਆ ਹੈ। ਉਹ ਸਾਨੂੰ ਵੇਖ ਕੇ ਕਿਉਂ ਖੜਾ ਹੋਵੇ? ਉਹ ਤੋਂ ਤੁਸੀਂ ਕੰਮ ਲਓ, ਜਿਹੜਾ ਉਹਦਾ ਕੰਮ ਬਣਦਾ, ਉਹਦਾ ਖੜਾ ਹੋਣਾ ਕੋਈ ਮਾਇਨੇ ਨਹੀਂ ਰੱਖਦਾ, ਨਾ ਉਹਨੂੰ ਖੜਾ ਹੋਣਾ ਚਾਹੀਦਾ। ਇਹ ਤਾਂ ਉਹਦੇ ਅਹੁਦੇ ਦੀ ਗਰਿਮਾ ਘਟਾਉਣ ਵਾਲੀ ਗੱਲ ਹੈ। ਤੇ ਇਕੱਲੇ ਭਮੱਕੜਾਂ ਨਾਲ ਨਹੀਂ ਜਿੱਤੋਗੇ, ਜਨਤਾ ਨੇ ਵੋਟ ਪਾਈ ਸੀ। ਇਕੱਲੇ ਭਮੱਕੜ ਕਿੰਨੇ ਲੱਖ ਹੋਣਗੇ ਸਾਰੇ ਪੰਜਾਬ 'ਚ, ਤੁਸੀਂ ਦੱਸ ਦਿਓ। ਚੱਲ ਇਕੱਲੇ
ਲਿਸਟਾਂ ਆ ਗਈਆਂ ਕਹਿੰਦੇ ਬਹੁਤ।
ਭਮੱਕੜ 92 MLA ਨਹੀਂ ਜਿਤਾ ਸਕਦੇ। ਇਕੱਲੇ ਭਮੱਕੜ ਨਹੀਂ, ਆਮ ਜਨਤਾ ਦਾ ਵਿਸ਼ਵਾਸ ਜਿੱਤਣਾ ਪਊ। ਇਕੱਲੇ ਭਮੱਕੜਾਂ ਦੀਆਂ ਪਵਾ ਕੇ ਵੇਖ ਲਿਓ, ਪਤਾ ਲੱਗ ਜੂ। ਬਾਕੀ 2.5 ਸਾਲ ਤੁਹਾਡੇ ਸਾਹਮਣੇ ਹੈ। ਜੇ ਭਗਵੰਤ ਮਾਨ ਸਾਹਿਬ ਆਪਦੇ ਜਿਹੜੇ ਵਾਅਦੇ ਇਹਨਾਂ ਨੇ ਕੀਤੇ ਸੀ ਉਹਨਾਂ ਤੇ ਖਰੇ ਨਾ ਉਤਰੇ ਤਾਂ ਬਿਲਕੁਲ ਹਾਰਨਗੇ, ਮੈਂ ਲਿਖ ਕੇ ਦਿੰਦੀ ਹਾਂ, ਬਿਲਕੁਲ ਹਾਰਨਗੇ। ਜਿਹੜੀਆਂ ਵੀ ਗੱਲਾਂ ਇਹਨਾਂ ਨੇ ਕੀਤੀਆਂ ਸੀ, ਇਹ ਕਹਿੰਦੇ ਸੀ ਜਿਹੜਾ ਰਾਜਾ ਵੜਿੰਗ ਹੈ, ਇਹਨੇ ਬੱਸਾਂ ਦੀਆਂ ਬਾਡੀਆਂ ਰਾਜਸਥਾਨ ਤੋਂ ਬਣਵਾਈਆਂ, ਮੈਂ ਉਹਦਾ ਮਤਲਬ ਕਰੂੰਗਾ ਹਿਸਾਬ ਕਿਤਾਬ, ਕਰਿਆ ਨਾ ਫਿਰ? ਕੁਛ ਵੀ ਨਹੀਂ ਹੈਗਾ ਇਹਨਾਂ ਦੇ ਪੱਲੇ, ਬਿਲਕੁਲ ਗੱਲਾਂ। ਇਕੱਲੇ ਚੁਟਕਲਿਆਂ ਨਾਲ ਢਿੱਡ ਨਹੀਂ ਭਰਦੇ ਹੁੰਦੇ। ਚੁਟਕਲੇ ਉਦੋਂ ਹੀ ਚੰਗੇ ਲੱਗਦੇ ਸੀ ਜਦੋਂ ਇਹ ਕਹਿੰਦਾ ਹੁੰਦਾ ਸੀ ਕਿੱਕਲੀ ਕਲੀਰ ਦੀ, ਚਿੱਟੀ ਪੱਗ ਵੀਰ ਦੀ, ਮਜੀਠੀਆ ਮੇਰਾ ਭਾਈ ਹੈ, ਚਿੱਟਾ ਵਿਕਵਾਈ ਦਾ। ਉਹ ਗੱਲਾਂ ਹੁਣ ਲੋਕਾਂ ਨੇ ਵੇਖ ਲਈਆਂ, ਕਿਉਂਕਿ ਉਹਨਾਂ ਨੂੰ ਗਿਆਂ ਨੂੰ ਵੀ ਕਿੰਨਾ ਚਿਰ ਹੋ ਗਿਆ। ਹੁਣ ਚਿੱਟਾ ਅੱਗੇ ਨਾਲੋਂ ਦੁੱਗਣਾ ਤਿੱਗਣਾ। ਮੈਂ ਉਹਨਾਂ ਨੂੰ ਕੋਈ ਕਲੀਨ ਚਿੱਟ ਨਹੀਂ ਦੇ ਰਹੀ। ਅਕਾਲੀ ਦਲ ਦੇ ਟਾਈਮ ਤੇ ਹੀ, ਮਜੀਠੀਏ ਦੇ ਟਾਈਮ ਤੇ ਹੀ ਚਿੱਟਾ ਪ੍ਰਮੋਟ ਹੋਇਆ, ਪਰ ਫਿਰ ਇਹਨਾਂ ਨੇ ਉਦੋਂ ਵਧਾਇਆ ਆ, ਘਟਾਇਆ ਨਹੀਂ, ਇਹ ਫੇਲ ਹੋਏ ਆ।